ਭਾਵੇਂ ਬੀਜੇਪੀ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਪਰ ਏਦਾਂ ਦੀਆਂ ਲੁੱਟਾਂ ਖੋਹਾਂ ਨਹੀਂ ਅਸੀਂ ਕਦੇ ਦੇਖੀਆਂ।
ਹੂੰ
ਠੀਕ ਹੈ ਕਿ ਕੇਜਰੀਵਾਲ ਨੇ ਜਦੋਂ ਅੰਦੋਲਨ ਦੇ ਵਿੱਚੋਂ ਕੇਜਰੀਵਾਲ ਦੀ ਪਾਰਟੀ ਨਿਕਲੀ ਸੀ ਨਾ, ਤੇ ਕੇਜਰੀਵਾਲ ਨੇ ਲੋਕ ਬਿੱਲ ਪਾਸ ਕੀਤਾ ਸੀ ਜਦੋਂ, ਇਹਨੇ ਇੰਨੀ ਗੱਲ ਕਹੀ ਸੀ, ਅਸੀਂ ਪਬਲਿਕ ਦੇ ਨਾਲ ਚੱਲਾਂਗੇ, ਪਬਲਿਕ ਨੂੰ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਵਾਂਗੇ।
ਹੂੰ ਹਾਂ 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 ਹੂੰ
ਠੀਕ ਹੈ, ਹੁਣ ਕਿੱਥੇ ਆ ਹਿਸਾਬ? ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਅੱਜ ਆਪਣੀ।
ਹੂੰ ਹੂੰ ਹੂੰ
ਸਾਡੇ ਬਾਦਲ ਸਾਹਿਬ, ਠੀਕ ਹੈ, ਪੰਜ ਵਾਰੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬੜਾ ਕੁਝ ਕੀਤਾ ਪੰਜਾਬ ਲਈ, ਪਿੰਡਾਂ ਲਈ ਬਹੁਤ ਕੁਝ ਕੀਤਾ ਬਾਦਲ ਸਾਹਿਬ ਨੇ। ਠੀਕ ਹੈ, ਭਗਵੰਤ ਮਾਨ ਨੇ ਉਹਨਾਂ ਦਾ ਬੜਾ ਮਜ਼ਾਕ ਉਡਾਇਆ ਸਿਆਣੇ ਬੰਦੇ ਦਾ। ਮੇਰੀ ਗੱਲ ਸੁਣੋ, ਕੀ ਨਸ਼ਾ ਬੰਬੇ 'ਚ ਨਹੀਂ ਹੈ? ਡਰੱਗ ਬੰਬੇ 'ਚ ਨਹੀਂ ਹੈ?
ਸਾਰੇ ਪਾਸੇ ਆ।
ਦਿੱਲੀ 'ਚ ਨਹੀਂ ਹੈ? ਬੰਬੇ 'ਚ ਸਭ ਤੋਂ ਜ਼ਿਆਦਾ ਹੋਏਗੀ। ਮੈਂ ਕਹਿੰਦਾ ਹਰ ਐਕਟਰ, ਡਾਇਰੈਕਟਰ, ਹਰ ਪ੍ਰੋਡਿਊਸਰ ਡਰੱਗ ਲੈਂਦਾ ਤਾਂ ਕੰਮ ਕਰਦਾ। ਸਾਡੇ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਵਾ? ਕਿੱਥੇ ਉਹ ਗੱਲਾਂ?
ਤੁਹਾਡਾ ਬਿੱਲ ਜ਼ੀਰੋ ਆਉਂਦਾ?
ਭਾਜੀ ਮੈਂ ਤਿੰਨ ਸੌ ਯੂਨਿਟ ਮੈਂ ਕਹਿੰਦਾ ਮੈਨੂੰ ਨਹੀਂ ਚਾਹੀਦੀ ਦਿੰਦਾ।
ਹੂੰ ਜਦੋਂ ਵੋਟਾਂ ਹੋਈਆਂ ਸੀਗੀਆਂ, ਤਰਾਨਵੇਂ ਸੀਟਾਂ ਮਿਲੀਆਂ ਆਮ ਆਦਮੀ ਪਾਰਟੀ ਸਰਕਾਰ ਨੂੰ। ਤੁਸੀਂ ਕਹਿੰਦੇ ਅੱਖਾਂ ਬੰਦ ਕਰਕੇ ਅਸੀਂ ਵੋਟਾਂ ਦੇ ਦਿੱਤੀਆਂ, ਉਦੋਂ ਅੱਖ ਬੰਦ ਕਰਕੇ ਵੋਟ ਕਾਹਲੀ ਦਿੱਤੀ?
ਹਾਂਜੀ, ਇੰਨੇ ਸਾਲ ਕਾਂਗਰਸ ਨੇ ਰਾਜ ਕੀਤਾ, ਸੱਤਰ ਸਾਲ, ਠੀਕ ਹੈ, ਹਿੰਦੁਸਤਾਨ ਦਾ ਕੋਈ ਨਾਮ ਸੀਗਾ, ਕੋਈ ਵਜੂਦ ਸੀਗਾ? ਅੱਜ ਤੁਸੀਂ ਜਾਓ ਕਿਤੇ ਵੀ, ਹਾਂਜੀ, ਕਿੱਥੇ ਦੇ ਹੋ ਜੀ? ਇੰਡੀਅਨ, ਉਹ ਯਾ ਇੰਡੀਅਨ, ਕਿੰਨੀ ਕੁਝ ਬਾਹਰਲੇ ਮੁਲਕਾਂ 'ਚ ਜਾਓ, ਇੰਡੀਅਨ ਨੂੰ ਕਿੰਨਾ ਪਸੰਦ ਕਰਦੇ ਨੇ। ਇਹ ਨਾ ਤੁਸੀਂ ਆਪਣੀ ਜੇਬ 'ਚ ਪੰਜਾਹ ਹਜ਼ਾਰ ਰੁਪਏ ਪਾ ਕੇ ਨਹੀਂ ਕਿਤੇ ਜਾ ਸਕਦੇ, ਜਾ ਸਕਦੇ? ਸੇਫ ਹੈ ਤੁਸੀਂ? ਦਿਨ ਦਿਹਾੜੇ ਦੁਕਾਨਾਂ ਲੁੱਟੀਆਂ ਜਾ ਰਹੀਆਂ, ਦਿਨ ਦਿਹਾੜੇ ਬੰਦਾ ਮਾਰ ਦਿੱਤਾ ਜਾਂਦਾ ਪਿਆ ਗੋਲੀ ਦੇ ਨਾਲ। ਕੱਲ ਨੂੰ ਅਸੀਂ ਸਾਰੀ ਪਬਲਿਕ ਇਕੱਠੀ ਹੈ, ਠੀਕ ਹੈ, ਤੇ ਕੀ ਕਰ ਲੂਗੇ? ਇੱਕ ਪਾਸੇ ਪਬਲਿਕ ਹੋ ਜੂਗੀ, ਇੱਕ ਪਾਸੇ ਤਰਾਨਵੇਂ ਐਮਐਲਏ ਹੋ ਜੂਗੇ, ਫੇਰ ਕੀ ਕਰ ਲੂਗੇ? ਕੀ ਹੈ? ਹੁਣ ਮੈਂ ਬੋਲਿਆ ਨਾ, ਠੀਕ ਹੈ ਨਾ, ਜੇ ਹੁਣ ਮੈਂ ਬੋਲਿਆ ਵਾ ਤੇ ਇਹਨਾਂ ਨੇ ਮੇਰੇ ਤੇ ਟਾਰਗੇਟ ਕਰਨਾ ਵਾ। ਕੀ ਕਰਨਾ? ਐਤਵਾਰ ਮੈਨੂੰ ਹੀ ਟਾਰਗੇਟ ਕੀਤਾ ਗਿਆ, ਮੇਰਾ ਹੀ ਅੱਡਾ ਚੁਕਾ ਕੇ ਪਿੱਛੇ ਮਾਰਿਆ ਪੁਲਿਸ ਵਾਲਿਆਂ ਨੇ, ਮੈਨੂੰ ਹੀ ਟਾਰਗੇਟ ਕੀਤਾ। ਜੇ ਮੈਂ ਵੀ ਹਾਂ, ਮੈਨੂੰ ਟਾਰਗੇਟ ਕੀਤਾ, ਮੇਰਾ ਅੱਡਾ ਚੁਕਾ ਕੇ ਪਿੱਛੇ ਮਾਰਿਆ, ਠਾ ਕਰ ਸੰਨੀ ਬੁਟੀਕ ਵਾਲੇ।
ਉਹਦੇ ਨਾਲ ਹੂੰ ਤੁਹਾਡੀ ਗੱਲ ਹੋਈ ਸੀ ਪ੍ਰਸ਼ਾਸਨ ਦੇ ਨਾਲ ਕਿ ਮੇਰਾ ਅੱਡਾ ਕਿਉਂ ਚੁਕਾਇਆ ਗਿਆ ਤੁਸੀਂ?
ਭਾਜੀ ਸਿਰਫ ਮੇਰੇ ਅੱਡੇ ਨੂੰ ਟਾਰਗੇਟ ਕੀਤਾ ਗਿਆ।
ਬਾਕੀ ਹੋਰ ਆਸੇ-ਪਾਸੇ ਵਾਲੇ?
ਆਸੇ ਪਾਸੇ ਜਿਹੜੇ ਸੂਟਾਂ ਦੇ ਅੱਡੇ ਸੀ ਨਾ, ਜਿਹੜੇ ਲੇਡੀ ਸੂਟ ਹੈ, ਉਹ ਉਹਨਾਂ ਦਾ ਆਪਣਾ ਕੰਮ ਹੈ।
ਹੂੰ
ਜਿਹੜੇ ਸਾਡੇ ਵਿਧਾਇਕ ਸਾਹਿਬ ਹੈ, ਉਹਨਾਂ ਦਾ ਆਪਣਾ ਕੰਮ ਹੈ ਲੇਡੀ ਸੂਟਾਂ ਦਾ।
ਵਿਧਾਇਕ ਸਾਹਿਬ ਕਿਹੜੇ ਵਾਲੇ?
ਅ- ਅਮਨ ਅਰੋੜਾ ਜੀ, ਰਮਨ ਅਰੋੜਾ ਜੀ।
ਅਹ ਰਮਨ ਅਰੋੜਾ ਜੀ। ਕੀ ਲੱਗਦਾ ਪੰਜਾਬ ਦਾ ਜਿਹੜਾ ਰੁਝਾਨ ਕਿੱਧਰ ਨੂੰ ਜਾਣਾ?
ਭਾਜੀ ਮੈਂ ਤਾਂ ਇਹ ਕਹਿੰਦਾ ਮੈਂ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਠੀਕ ਹੈ ਕਿ ਨਹੀਂ?
ਹੂੰ
ਸਾਡੇ ਦਾਦੇ ਪੜਦਾਦੇ, ਠੀਕ ਹੈ, ਮਤਲਬ ਕਿ ਤਰਸ ਤਰਸ ਕੇ ਮਰੇ ਨੇ ਕਿ ਰਾਮ ਜੀ ਦਾ ਮੰਦਿਰ ਕਦੋਂ ਬਣੇਗਾ। ਅਸੀਂ ਬੜੇ ਭਾਗਾਂ ਵਾਲੇ ਆ, ਅਸੀਂ ਰਾਮ ਜੀ ਦਾ ਮੰਦਿਰ ਬਣਦਾ ਦੇਖ ਲਿਆ।
ਹੁਣ ਤਾਂ ਹੋ ਗਿਆ, ਹੁਣ ਤਾਂ ਵੋਟਾਂ ਪੈ ਗਈ।
ਹਾਂ
ਮੈਂ ਵੈਸੇ ਪੁੱਛਦਾ, ਵਿਧਾਨ ਸਭਾ ਚੋਣਾਂ ਜਦੋਂ ਪਹਿਲਾਂ ਹੋਈਆਂ ਉਦੋਂ ਤੁਸੀਂ ਕਿਹਨੂੰ ਵੋਟ ਪਾਈ, ਦੱਸ ਸਕਦੇ ਹੋ?
ਹਾਂ, ਮੈਂ ਭਾਜੀ ਉਦੋਂ ਇੱਥੇ ਸੀਗਾ ਹੀ ਨਹੀਂ, ਇੱਥੇ ਸੀਗਾ ਹੀ ਨਹੀਂ ਭਾਜੀ ਉਦੋਂ।
ਕਿਸੇ ਨਹੀਂ।
ਮੈਂ ਮੈਂ ਕਿਤੇ ਸੀਗਾ, ਮੈਂ ਆਪਣਾ ਇਲਾਜ ਕਰਾਇਆ ਭਾਜੀ। ਮੈਂ ਵੀ ਮੈਂ ਵੀ ਸੈਂਟਰ ਦਾਖਲ ਸੀ ਤਿੰਨ ਮਹੀਨੇ, ਮੈਂ ਆਪਣਾ ਇਲਾਜ ਕਰਾਇਆ ਭਾਜੀ।
ਅੱਛਾ, ਕਾਹਦੇ ਲਈ?
ਮੈਂ ਵੀ ਆਹੀ ਡਰੱਗ ਦਾ ਇਲਾਜ ਕਰਾਇਆ ਮੈਂ ਮੈਂ ਵੀ ਡਰੱਗ ਬਹੁਤ ਮੈਂ ਭਾਈ ਤੁਹਾਨੂੰ ਸਟੋਰੀ ਦੱਸਾਂ ਨਾ ਆਪਣੀ, ਤੇ ਮੈਂ ਤੁਹਾਨੂੰ ਮੈਂ ਕਹਿੰਦਾ ਮੈਂ ਇੰਨਾ ਅੰਦਰੋਂ ਦੁਖੀ ਹਾਂ, ਸੱਚਾਈ ਤੁਹਾਨੂੰ ਦੱਸਾਂ, ਡਰੱਗ ਕਰਕੇ।
ਕਾਹਦਾ? ਅੱਛਾ,
ਮੈਨੂੰ ਡ- ਮੇਰੀ ਵਾਈਫ ਹੈ, ਠੀਕ ਹੈ, ਮੇਰੀ ਪੰਦਰਾਂ ਸਾਲ ਦੀ ਬੇਟੀ ਹੈ, ਮੇਰੀ ਵਾਈਫ ਉਹ ਨਾਲ ਲੈ ਗਈ ਆਪਣੀ। ਮੈਂ ਇਕੱਲਾ ਵੈਸਟ ਆ, ਮੇਰੇ ਕੋਈ ਅੱਗੇ ਪਿੱਛੇ ਨਹੀਂ ਹੈ, ਮੈਂ ਇਕੱਲਾ ਵਾਂ। ਮੈਂ ਪੱਚੀ ਸਾਲ ਇਹ ਸ਼ੋਪ ਤੇ ਇਮਾਨਦਾਰੀ ਨਾਲ ਕੰਮ ਕੀਤਾ, ਫਿਰ ਮੈਨੂੰ ਡਰੱਗ ਲੱਗ ਗਈ। ਜਦੋਂ ਇਕੱਲਾਪਨ ਹੋਣਾ ਬੰਦੇ ਦਾ, ਵਾਈਫ ਚਲੇਗੀ, ਬੇਟੀ ਚਲੇਗੀ, ਠੀਕ ਹੈ, ਉਹਨਾਂ ਨੇ ਮੇਰਾ ਇਸਤੇਮਾਲ ਕੀਤਾ, ਹਰ ਬੰਦੇ ਨੇ ਮੇਰਾ ਇਸਤੇਮਾਲ ਕੀਤਾ, ਕੋਈ ਬੰਦਾ ਵੀ ਹੈ ਨਾ, ਮੇਰੀ ਵਾਈਫ ਨੇ ਵੀ ਮੇਰਾ ਇਸਤੇਮਾਲ ਕੀਤਾ, ਠੀਕ ਹੈ। ਜਦੋਂ ਮੇਰੇ ਨਾਲ ਵਿਆਹ ਹੋਇਆ ਨਾ ਮੇਰੀ ਵਾਈਫ ਦਾ, ਮੇਰੇ ਸਹੁਰੇ ਕਿਰਾਏ ਤੇ ਰਹਿੰਦੇ ਸੀਗੇ। ਜਦੋਂ ਮੇਰੇ ਨਾਲ ਵਿਆਹ ਹੋਇਆ, ਉਹਨਾਂ ਨੂੰ ਮੈਂ ਆਪਣਾ ਮਕਾਨ ਵੀ ਲੈ ਕੇ ਦਿੱਤਾ, ਉਹਨਾਂ ਨੇ ਆਪਣਾ ਮਕਾਨ ਲੈ ਲਿਆ। ਤਾਂ ਹੀ ਮੇਰਾ ਸਾਲਾ ਬਾਹਰ ਗਿਆ, ਮੈਂ ਪੈਸੇ ਵੀ ਲਾਏ, ਦੇਖਿਆ ਆਪਣਾ ਸਭ ਕੁਝ ਸਹੀ ਹੋ ਗਿਆ, ਹੁਣ ਇਹਨੂੰ ਲੱਤ ਮਾਰੋ। ਉਹਨਾਂ ਨੇ ਮੇਰੇ ਕੋਲ ਫਾਇਦਾ ਲੈ ਕੇ, ਮੇਰੀ ਪੰਦਰਾਂ ਸਾਲ ਦੀ ਭਾਜੀ ਬੇਟੀ ਆ, ਮੈਂ ਇੰਨਾ ਕੁ ਪਰੇਸ਼ਾਨ ਆ ਭਾਜੀ। ਤੇ ਦੋ ਭਰਾ ਵਾ, ਦੋਨਾਂ ਨੇ ਆਪਣੇ ਆਪਣੇ ਸ਼ੋਰੂਮ ਖੋਲ ਲਏ ਆ। ਉਹ ਦੇਖੋ ਸਾਹਮਣੇ ਮੇਰੇ ਵੱਡੇ ਭਰਾ ਦਾ ਸ਼ੋਰੂਮ ਹੈ, ਕੈਮਰਾ ਮਾਰੋ, ਉਹਨੇ ਆਪਣਾ ਖੋਲ ਲਿਆ ਵਾ, ਠੀਕ ਹੈ। ਮੇਰੇ ਛੋਟੇ ਭਰਾ ਨੇ ਵੀ ਸ਼ੋਰੂਮ ਖੋਲ ਲਿਆ ਵਾ। ਮੈਂ ਹੀ ਇਕੱਲਾ ਦੁਖੀ ਹਾਂ, ਮੇਰੇ ਮੇਰਾ ਪਰ- ਦੋ ਪਰ ਕੋਈ ਸਾਥ ਨਹੀਂ ਦਿੰਦਾ ਭਾਜੀ, ਮੈਂ ਇਕੱਲਾ ਵਾਂ, ਕੋਈ ਰਿਸ਼ਤੇਦਾਰ ਨਹੀਂ ਸਾਥ ਦਿੰਦਾ, ਸਾਰੇ ਕਰੋੜਾਪਤੀ ਆ, ਕੋਈ ਭਾਜੀ ਸਾਥ ਨਹੀਂ ਦਿੰਦਾ, ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ, ਕੋਈ ਫੋਨ ਵੀ ਨਹੀਂ ਕਰਦਾ, ਕੋਈ ਫੋਨ ਵੀ ਨਹੀਂ ਕਰੂਗਾ।
ਜੋ ਹੂੰ
ਅਗਲਾ ਪਤਾ ਕੀ ਸੋਚੂਗਾ, ਪਤਾ ਨਹੀਂ ਇਹ ਕੁਛ ਮੇਰੇ ਤੋਂ ਮੰਗ ਹੀ ਨਾ ਲਵੇ, ਭਾਵੇਂ ਮੈਂ ਦੇਣਾ ਵੀ ਹੋਵੇ ਨਾ ਅਗਲੇ ਨੂੰ, ਅਗਲਾ ਸੋਚਦਾ ਮੇਰੇ ਤੋਂ ਕੁਛ ਮੰਗ ਹੀ ਨਾ ਲਵੇ, ਮੰਗ ਹੀ ਨਾ ਲਵੇ।
ਹਾਂ, ਮੇਰੇ ਤੋਂ ਕੋਈ ਮੰਗੇ ਨਹੀਂ। ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਗਿਆ ਤੇ ਸਰਕਾਰਾਂ ਹੁਣ ਕਿਤੇ ਨਾ ਕਿਤੇ ਲੱਗੀਆਂ ਹੋਈਆਂ ਕੀ ਪੰਜਾਬ ਦੇ ਲੋਕਾਂ ਦੀਆਂ, ਜੇ ਪੰਜਾਬ ਦੀ ਗੱਲ ਕਰ ਲਈਏ, ਕਿਉਂਕਿ ਅੱਜ ਅਸੀਂ ਜਲੰਧਰ ਦੇ ਬਾਜ਼ਾਰ ਦੇ ਵਿੱਚ ਖੜੇ ਆ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕੀ ਹੁਣ ਕੀ ਸੋਚਦੇ ਨੇ। ਆਮ ਆਦਮੀ ਪਾਰਟੀ ਜਿੱਥੇ ਪਹਿਲਾਂ ਤਾਂ ਵਿਧਾਨ ਸਭਾ ਚੋਣਾਂ ਵਿੱਚ ਬੜੇ ਵੱਡੇ ਪੱਧਰ ਨਾਲ ਆ ਗਈ ਹੈ ਪੰਜਾਬ ਦੇ ਵਿੱਚ, ਲੇਕਿਨ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬੀ ਲੋਕਾਂ ਦਾ, ਸਾਡੇ ਪੰਜਾਬੀਆਂ ਦਾ ਕੀ ਕਹਿਣਾ ਹੈ?
ਆ ਜਾ ਨਾਲ ਆ ਜਾ ਇੱਧਰ।
ਅਹ ਪਹਿਲਾਂ ਬਾਈ ਨਾਲ ਗੱਲਬਾਤ ਕਰਦੇ। ਬਾਈ ਕਿਵੇਂ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਠੀਕ ਆ ਭਾਜੀ? ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਹੁਣ ਵੋਟਾਂ ਆ ਗਈਆਂ ਭਾਜੀ, ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਜਿੱਤ ਬੜੀ ਵੱਡੇ ਪੱਧਰ ਲਿੱਤੀ ਸੀਗੀ, ਹੁਣ ਲੋਕ ਸਭਾ ਦੀ ਚੋਣਾਂ ਆ ਗਈਆਂ ਹਨਾ, ਹਰ ਇੱਕ ਪਾਰਟੀ ਪੂਰੀ ਜ਼ੋਰ ਅਜ਼ਮਾਇਸ਼ ਕਰ ਰਹੀ ਹੈ, ਸੈਂਟਰ ਤੋਂ ਵੀ ਬੀਜੇਪੀ ਸਰਕਾਰ ਲੱਗੀ ਹੋਈ ਹੈ, ਕਾਂਗਰਸ ਲੱਗੀ ਹੋਈ ਹੈ, ਹਾਲਾਂਕਿ ਸਰਕਾਰਾਂ ਦੀ ਉਥਲ ਪੁਥਲ ਚੱਲ ਰਹੀ ਹੈ, ਲੇਕਿਨ ਤੁਹਾਡਾ ਕੀ ਸੋਚਣਾ ਇਹਦੇ ਵਿਚਾਰੇ?
ਮੇਰਾ ਦੇਖੋ ਜੀ, ਇੱਕ ਵਾਰੀ ਤਾਂ ਪਬਲਿਕ ਧੋਖਾ ਖਾ ਗਈ ਆ
ਕਾਹਦੇ ਲਈ?
ਆਮ ਆਦਮੀ ਲਈ,
ਆਮ ਆਦਮੀ ਪਾਰਟੀ ਲਈ ਪਬਲਿਕ ਧੋਖਾ ਖਾ ਗਈ।
ਖਾ ਗਈ ਆ। ਤਰਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ ਸੀ, ਠੀਕ ਆ, ਅੱਖਾਂ ਬੰਦ ਕਰਕੇ ਅਸੀਂ ਵੋਟਾਂ ਪਾਈਆਂ ਇਹਨਾਂ ਨੂੰ।
ਹੂੰ ਹੂੰ
ਦੱਸੋ ਮੈਨੂੰ, ਅੱਜ ਤੀਜਾ ਸਾਲ ਲੱਗ ਚੱਲਾ ਵਾ, ਪੰਜਾਬ ਦਾ ਇੱਕ ਵੀ ਸਕੂਲ ਸਕੂਲ ਦਿਖਾਓ ਜਾਂ ਸਮਾਰਟ ਸਿਟੀ 'ਚ ਬਣਿਆ ਹੋਵੇ ਪੰਜਾਬ।
ਨਹੀਂ, ਐਮਐਨਐਸ ਬਣਦੇ ਭਾਈ, ਸ- ਸਕੂਲਾਂ ਨੂੰ ਤਾਂ ਬੜਾ ਕੁਝ ਕਰ ਰਹੇ ਹੋ।
ਨਹੀਂ ਨਹੀਂ, ਕਿਹੜਾ ਸਕੂਲ ਕਰ ਰਹੇ ਦਿਖਾਓ ਮੈਨੂੰ। ਇੱਕ ਸਾਡੇ ਮਹੱਲੇ ਆਓ, ਸਕੂਲ ਦੇਖੋ ਸਰਕਾਰੀ, ਉਦਾਂ ਦਾ ਉਦਾਂ ਹੀ ਰਸਤਾ ਮਹੱਲਾ ਭਾਜੀ, ਠੀਕ ਆ, ਦੇਖੋ ਆ ਕੇ ਸਾਡੇ ਸਰਕਾਰੀ ਸਕੂਲ ਆ ਕੇ ਦੇਖੋ ਤੁਸੀਂ, ਉਦਾਂ ਦਾ ਉਦਾਂ ਹੀ ਆ ਭਾਜੀ, ਦੱਸੋ।
ਕਿਹੜਾ ਮਹੱਲਾ ਤੁਹਾਡਾ ਪੈਂਦਾ? ਅੱਛਾ, ਹੂੰ ਹੂੰ ਹੂੰ
ਠੀਕ ਹੈ, ਕੀ ਬਣ ਰਿਹਾ ਵਾ? ਕੁਝ ਵੀ ਨਹੀਂ ਬਣ ਰਿਹਾ। ਮੈਨੂੰ ਦਿਖਾਓ ਨਾ ਕੋਈ ਡਿਵੈਲਪਮੈਂਟ ਹੋਈ ਹੋਵੇ, ਠੀਕ ਹੈ ਕਿ ਨਹੀਂ? ਹੁਣ ਉਹਨੂੰ ਵਿਚਾਰੇ ਨੂੰ ਚੱਕ ਕੇ ਅੰਦਰ ਸੁੱਟ ਦਿੱਤਾ ਨਜਾਇਜ਼। ਜਿਹੜਾ ਯੂਥ ਸਰਕਾਰ ਬਾਰੇ ਕੋਈ ਗਲਤ, ਜੇ ਹੁਣ ਇਹਨਾਂ ਨੇ ਕਿਹਾ ਸੀ ਅਸੀਂ ਆਮ ਆਦਮੀ ਆ, ਠੀਕ ਹੈ ਨਾ, ਕਿ ਅਸੀਂ ਇੱਕ ਆਮ ਆਦਮੀ ਆ।
ਹੂੰ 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 ਹੂੰ
ਆਮ ਆਦਮੀ ਦਾ ਮਤਲਬ ਕੀ ਹੁੰਦਾ ਵਾ ਕਿ ਜਿੱਦਾਂ ਹੁਣ ਅਸੀਂ ਆਮ ਲੋਕ ਆ, ਚਾਹੇ ਸਰਕਾਰ 'ਚ ਵੀ ਆ ਗਏ, ਭਾਵੇਂ ਆਮ ਲੋਕਾਂ ਦੇ ਵਿੱਚ ਜਾਵਾਂਗੇ, ਆਮ ਲੋਕਾਂ ਦੇ ਵਿੱਚ ਜਾ ਕੇ ਗੱਲਬਾਤ ਕਰਾਂਗੇ, ਪਬਲਿਕ ਨੂੰ ਹਿਸਾਬ ਵੀ ਦੇਵਾਂਗੇ, ਠੀਕ ਹੈ ਕਿ ਨਹੀਂ?
ਆਮ ਲੋਕ ਆ, ਉਹਨਾਂ ਕਿਹਾ ਜੀ ਆਮ ਲੋਕਾਂ ਦੇ ਵਿੱਚ ਜਾਵਾਂਗੇ। ਹੂੰ ਹੂੰ
ਕੇਜਰੀਵਾਲ ਨੇ ਜਦੋਂ ਅੰਦੋਲਨ ਦੇ ਵਿੱਚੋਂ ਕੇਜਰੀਵਾਲ ਦੀ ਇਹ ਪਾਰਟੀ ਨਿਕਲੀ ਸੀ ਨਾ, ਤੇ ਕੇਜਰੀਵਾਲ ਨੇ ਲੋਕ ਬਿੱਲ ਪਾਸ ਕੀਤਾ ਸੀ ਜਦੋਂ, ਇਹਨੇ ਇੰਨੀ ਗੱਲ ਕਹੀ ਸੀ, ਅਸੀਂ ਪਬਲਿਕ ਦੇ ਨਾਲ ਚੱਲਾਂਗੇ, ਪਬਲਿਕ ਨੂੰ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਵਾਂਗੇ, ਠੀਕ ਆ।
ਹੂੰ ਹਾਂ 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 ਹੂੰ ਹੂੰ
ਹੁਣ ਕਿੱਥੇ ਆ ਹਿਸਾਬ, ਕਿੱਥੇ ਆ ਉਹ ਗੱਲਾਂ?
ਤੁਹਾਡਾ ਬਿੱਲ ਜ਼ੀਰੋ ਆਉਂਦਾ?
ਭਾਜੀ ਮੈਂ ਤਿੰਨ ਸੌ ਯੂਨਿਟ ਮੈਂ ਕਹਿੰਦਾ ਮੈਨੂੰ ਨਹੀਂ ਚਾਹੀਦੀ, ਮੈਨੂੰ ਮੇਰਾ ਬਿੱਲ ਜ਼ੀਰੋ ਨਹੀਂ ਚਾਹੀਦਾ, ਮੈਂ ਬਿੱਲ ਦੇਣਾ ਵਾ।
ਹੂੰ ਅੱਛਾ।
ਮੈਂ ਭਾਜੀ ਦੇਖੋ ਹੱਥ ਹਰਾਮੀ ਆਪਣੇ ਸਰੀਰ ਨੂੰ ਪਾਉਣਾ ਨਹੀਂ ਚਾਹੁੰਦਾ ਕਿ ਗੌਰਮੈਂਟ ਕੋ ਹਰ ਚੀਜ਼ ਮੈਂ ਫ੍ਰੀ ਲਵਾਂ, ਮੈਨੂੰ ਨਹੀਂ ਫ੍ਰੀ ਚਾਹੀਦੀ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਜੇ ਆਪਾਂ ਤਿੰਨ ਸੌ ਯੂਨਿਟ ਸਾਨੂੰ ਫ੍ਰੀ ਦਿੰਦੇ ਵੀ ਕਿਤੇ ਹੋਰ ਪਾਸੇ ਉਹਨਾਂ ਨੇ ਕਸਰ ਕੱਢ ਲੈਣੀ ਸਾਡੀ, ਸਮਝੇ ਕਿ ਨਾ ਮੇਰੀ ਗੱਲ ਤੁਸੀਂ?
ਹੂੰ ਹੂੰ।
ਕੋਈ ਅੱਜ ਕੱਲ ਫ੍ਰੀ ਕੁਝ ਨਹੀਂ ਦਿੰਦਾ।
ਜਦੋਂ ਵੋਟਾਂ ਹੋਈਆਂ ਸੀਗੀਆਂ, ਤਰਾਨਵੇਂ ਸੀਟਾਂ ਮਿਲੀਆਂ ਆਮ ਆਦਮੀ ਪਾਰਟੀ ਸਰਕਾਰ ਨੂੰ। ਤੁਸੀਂ ਕਹਿੰਦੇ ਅੱਖਾਂ ਬੰਦ ਕਰਕੇ ਅਸੀਂ ਵੋਟਾਂ ਦੇ ਦਿੱਤੀਆਂ, ਉਦੋਂ ਅੱਖ ਬੰਦ ਕਰਕੇ ਵੋਟ ਕਾਹਲੀ ਦਿੱਤੀ?
ਹਾਂਜੀ
ਉਦੋਂ ਤੁਹਾਨੂੰ ਨਹੀਂ ਲੱਗਿਆ ਕਿ ਹਾਂਜੀ ਦੇਖ ਸਮਝ ਕੇ ਸੋਚ ਸਮਝ ਕੇ ਵੋਟ ਪਾ ਦਈਏ?
ਭਾਈ ਭਾਈ ਗੱਲ ਪਤਾ ਕੀ ਆ, ਉਹਨਾਂ ਨੇ ਭਗਵੰਤ ਮਾਨ ਦਾ ਚਾਅ ਹੀ ਬੜਾ ਸੀਗਾ।
ਹੂੰ
ਇਹਨਾਂ ਨੇ ਦੇਖੋ, ਇੱਕ ਮਿੰਟ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਅੱਜ ਆਪਣੀ।
ਹੂੰ ਹੂੰ ਹੂੰ
ਸਾਡੇ ਬਾਦਲ ਸਾਹਿਬ, ਠੀਕ ਆ, ਪੰਜ ਵਾਰੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬੜਾ ਕੁਝ ਕੀਤਾ ਪੰਜਾਬ ਲਈ, ਪਿੰਡਾਂ ਲਈ ਬਹੁਤ ਕੁਝ ਕੀਤਾ ਬਾਦਲ ਸਾਹਿਬ ਨੇ, ਠੀਕ ਹੈ। ਭਗਵੰਤ ਮਾਨ ਨੇ ਉਹਨਾਂ ਦਾ ਬੜਾ ਮਜ਼ਾਕ ਉਡਾਇਆ ਸਿਆਣੇ ਬੰਦੇ ਦਾ, ਉਡਾਇਆ ਕਿ ਨਹੀਂ ਉਡਾਇਆ?
ਹੂੰ ਅੱਛਾ।
ਉਡਾਇਆ ਨਾ ਵੋਟਾਂ ਲੈਣ ਪਿੱਛੇ ਇਹਨੇ ਬੜਾ ਮਜ਼ਾਕ ਉਡਾਇਆ, ਬਾਦਲ ਸਾਹਿਬ ਏਦਾਂ, ਬਾਦਲ ਸਾਹਿਬ ਓਦਾਂ, ਕਿੰਨਾ ਮਜ਼ਾਕ ਉਡਾਇਆ ਬਾਦਲ ਸਾਹਿਬ ਦਾ।
ਹੂੰ
ਫਿਰ ਵੀ ਸਾਡੇ ਪੰਜਾਬ ਦੇ ਉਹ ਰਾਜਾ ਵਾ, ਪੰਜ ਵਾਰੀ ਮੁੱਖ ਮੰਤਰੀ ਬਣੇ ਉਹ, ਬਣੇ ਕਿ ਨਹੀਂ ਬਣੇ?
ਪ੍ਰਕਾਸ਼ ਸਿੰਘ ਬਾਦਲ ਹੋਣੇ।
ਹਾਂ, ਪ੍ਰਕਾਸ਼ ਸਿੰਘ ਬਾਦਲ ਹੋਰੀ, ਇਹਨਾਂ ਨੇ ਬੜਾ ਉਹਨਾਂ ਦਾ ਮਜ਼ਾਕ ਉਡਾਇਆ, ਨਹੀਂ ਉਡਾਇਆ?
ਹੂੰ ਹੂੰ
ਭਗਵੰਤ ਮਾਨ ਜੀ ਨੇ ਉਡਾਇਆ, ਠੀਕ ਹੈ, ਇਹਨਾਂ ਨੇ ਉਡਾਇਆ। ਹੁਣ ਜੇ ਲੱਖਾ ਸਿਧਾਣਾ ਹੋ ਗਿਆ ਜਾਂ ਜਿਹੜਾ ਹੁਣ ਇੱਕ ਚੱਕ ਕੇ ਵਿਚਾਰਾ ਜੇਲ੍ਹ 'ਚ ਦਿੱਤਾ ਵਾ, ਜਿਹਨਾਂ ਭਾਨੇ ਸਿੱਧੂ ਦੀ ਗੱਲ ਕਰਦਾ ਪਿਆ, ਜੇ ਹੁਣ ਉਹ ਕੋਈ ਇਹਨਾਂ ਦੇ ਖਿਲਾਫ ਗੱਲ ਕਰਦਾ ਵਾ ਕੋਈ ਬੰਦਾ ਵੀ, ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ, ਉਹਦੇ ਖਿਲਾਫ ਪਰਚੇ ਪਾ ਦਿੰਦੇ ਨੇ।
ਭਾਨੇ ਸਿੱਧੂ ਦੀ ਗੱਲ ਕਰਦੇ
ਕਿਉਂ, ਕਾਹਦੇ ਲਈ? ਆਮ ਲੋਕ ਐ ਅਸੀਂ, ਜੇ ਗਲਤ ਕਰੂਗੇ ਅਸੀਂ ਤਾਂ ਭਾਜੀ ਬੋਲਣਾ ਹੀ ਬੋਲਣਾ ਵਾ।
ਨਹੀਂ, ਤੁਹਾਨੂੰ ਇਸ ਗੱਲ ਦਾ ਪਤਾ ਕਿ ਭਾਨੇ ਸਿੱਧੂ ਦੇ ਵੱਲੋਂ ਜਿਹੜੇ ਪਰਚੇ ਪਾਏ ਗਏ ਝੂਠੇ, ਤੋਂ ਤੁਹਾਨੂੰ ਇਸ ਗੱਲ ਯਕੀਨ ਹੋਊਗਾ?
ਭਾਜੀ ਝੂਠੇ ਹੀ ਹੈ। ਜਿਹੜੇ ਬੰਦੇ ਨੇ ਮੈਨੂੰ ਇਸ ਗੱਲ ਦਾ, ਇੱਕੋ ਇੱਕ ਕੈਨੇਡਾ ਬੈਠੀ ਮੈਡਮ ਹੈ, ਠੀਕ ਹੈ, ਉਹ ਕਦੀ ਨਿਹੰਗ ਬਾਬਿਆਂ ਬਾਰੇ ਬੋਲਦੀ ਰਹਿੰਦੀ ਹੈ, ਜਿਹੜੀ ਉਹ ਕੈਨੇਡਾ ਮੈਡਮ ਬੈਠੀ ਹੈ, ਕਦੀ ਉਹ ਭਾਨੇ ਸਿੱਧੂ ਬਾਰੇ ਬੋਲਦੀ ਪਈ ਹੈ ਨਜਾਇਜ਼, ਠੀਕ ਹੈ।
ਹੂੰ ਹੂੰ ਅੱਛਾ। ਹੂੰ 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 ਹੂੰ
ਉਹਨੂੰ ਆਪ ਤਾਂ ਦੇਖੋ, ਆਪ ਉਹ ਕੈਨੇਡਾ ਜਾ ਕੇ ਬੈਠੀ ਵੀ ਪੰਜਾਬ ਛੱਡ ਕੇ, ਠੀਕ ਹੈ, ਤੇਰਾ ਪੰਜਾਬ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਤੇਰਾ ਪੰਜਾਬ 'ਚ ਵਾਸਤਾ ਨਹੀਂ ਹੈਗਾ, ਠੀਕ ਹੈ। ਤੂੰ ਕੈਨੇਡਾ ਬੈਠੀ ਬੋਲਦੀ ਪਈ ਹੈ, ਕਦੀ ਸਾਡੇ ਨਿਹੰਗਾ ਬਾਬਿਆਂ ਬਾਰੇ ਬੋਲਦੀ ਪਈ, ਕਦੀ ਤੂੰ ਭਾਨੇ ਸਿੱਧੂ ਬਾਰੇ ਦੇਖਦੀ ਬੋਲਦੀ ਪਈ ਹੈ। ਤੂੰ ਦੇਖਿਆ ਕੁਝ ਭਾਨੇ ਸਿੱਧੂ ਬਾਰੇ? ਤੂੰ ਲੱਖੇ ਸਿਧਾਣੇ ਬਾਰੇ ਕੋਈ ਨਾਲ ਤੁਰ ਕੇ ਦੇਖਿਆ ਵਾ? ਐਵੇਂ ਤੂੰ ਬੋਲੀ ਜਾਂਦੀ ਉੱਥੇ ਜਾ ਕੇ। ਜੋ ਨਾ ਭਾਨੇ ਸਿੱਧੂ ਨੇ ਉਹ ਤੇ ਚੈਨ ਚੋਰੀ ਦਾ ਪਰਚਾ ਪਾਤਾ।
ਹਾਂ।
ਜੇ ਉਸ ਬੰਦੇ ਨੇ, ਸੁਣੋ ਮੇਰੀ ਗੱਲ, ਪੈਸਾ ਹੀ ਇਕੱਠਾ ਕਰਨਾ ਸੀ ਤੇ ਜਨਤਾ ਕੋਲ ਨਹੀਂ ਲੈ ਸਕਦਾ ਸੀਗਾ? ਜਨਤਾ ਦੀ ਉਹਨੂੰ ਕਿੰਨੀ ਆਫਰ ਸੀਗੀ ਕਿ ਤੂੰ ਬੋਲ ਕਿੰਨੇ ਪੈਸੇ ਲੈਣੇ ਆ ਤੇ ਛੱਡ ਪਰੇ।
ਪਹਿਲਾ ਪਹਿਲਾ ਪਰਚਾ ਇੱਕ ਏਜੰਟ ਨੇ ਪਾਇਆ ਉਹਦੇ ਤੇ, ਮਹਿਲਾ ਮਹਿਲਾ ਔਰਤ ਸੀਗੀ, ਉਹਨੇ ਕਿਹਾ ਮੇਰੇ ਤੋਂ ਪੈਸੇ ਨਹੀਂ ਆਏ ਮੰਗੇ ਗਏ, ਤਾਂ ਉਹਦਾ ਪਰਚਾ ਪਿਆ, ਉਸ ਹਿਸਾਬ ਨਾਲ ਚੱਕਿਆ ਉਹਨਾਂ ਨੇ।
ਹਾਂ ਭਾਜੀ, ਪਤਾ ਕੀ ਹੈ, ਰਲੀ ਮਿਲੀ ਭੁਗਤ ਹੈ।
ਹੂੰ
ਪਹਿਲਾਂ ਖਹਿਰੇ ਨੂੰ ਅੰਦਰ ਕੀਤਾ, ਠੀਕ ਹੈ, ਸਵਾਲ ਖਹਿਰੇ ਨੂੰ ਅੰਦਰ ਕੀਤਾ, ਠੀਕ ਹੈ।
ਸੁਖਪਾਲ ਸਿੰਘ ਖਹਿਰਾ।
ਇਹ ਗਲਤ ਹੈ ਭਾਜੀ। ਜਿਹੜਾ ਕੋਈ ਇਹਨਾਂ ਖਿਲਾਫ ਬੋਲਦਾ ਵਾ, ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਨੇ। ਕੱਲ ਨੂੰ ਅਸੀਂ ਸਾਰੀ ਪਬਲਿਕ ਇਕੱਠੀ ਹੈ, ਠੀਕ ਹੈ, ਤੇ ਕੀ ਕਰ ਲੂਗੇ?
ਹੂੰ
ਇੱਕ ਪਾਸੇ ਪਬਲਿਕ ਹੋ ਜੂਗੀ, ਇੱਕ ਪਾਸੇ ਤਰਾਨਵੇਂ ਐਮਐਲਏ ਹੋ ਜੂਗੇ, ਫੇਰ ਕੀ ਕਰ ਲੂਗੇ? ਦੱਸੋ ਮੈਨੂੰ, ਕਰ ਸਕਦੇ ਕੁਝ? ਪਬਲਿਕ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਚਾਹੇ ਸਰਕਾਰ ਵੀ ਹੈ, ਚਾਹੇ ਕੋਈ ਵੀ ਹੈ।
ਹੂੰ ਸਾਲ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਸਾਲ ਬਾਅਦ ਐਮਪੀ ਦੀਆਂ ਵੋਟਾਂ ਜਲੰਧਰ 'ਚ ਹੋਈਆਂ ਸੰਤੋਖ ਸਿੰਘ ਚੌਧਰੀ ਹੋਣਾ ਜਗ੍ਹਾ ਤੇ। ਉਦੋਂ ਫਿਰ ਆਪ ਤੋਂ ਜਿਹੜੇ ਐਮਐਲਏ, ਜਿਹੜੇ ਕਾਂਗਰਸ ਦੇ ਐਮਐਲਏ ਸੀਗੇ ਸੁਸ਼ੀਲ ਰਿੰਕੂ, ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਸਾਲ ਡੇਢ ਸਾਲ ਬਾਅਦ ਜਦੋਂ ਵੋਟਾਂ ਹੁੰਦੀਆਂ ਨੇ, ਤਾਂ ਉਦੋਂ ਤਾਂ ਫਿਰ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀਗੀਆਂ।
ਹਾਂਜੀ ਭਾਜੀ, ਉਹ ਤਾਂ ਹੀ ਪਾਈਆਂ ਨਾ, ਇਸੇ ਕਰਕੇ ਪਾਈਆਂ ਕਿ ਚੱਲ ਕੋਈ ਸੁਧਾਰ ਕਰਨਗੇ, ਕੋਈ ਸੁਧਾਰ ਕਰਨਗੇ ਆਪਣਾ, ਠੀਕ ਹੈ ਨਾ?
ਹੂੰ
ਸੁਧਾਰ ਕੋਈ ਹੋਇਆ ਥੋੜੀ ਨਾ ਵਾ। ਕਿਉਂ ਤੁਸੀਂ ਮੇਰੀ ਗੱਲ, ਤੁਸੀਂ ਸੇਫ ਹੋ, ਮੈਂ ਸੇਫ ਹੈ।
ਹੂੰ
ਦਿਨ ਦਿਹਾੜੇ ਪਤਾ ਕੀ ਹੋ ਜਾਣਾ ਵਾ? ਤੁਸੀਂ ਆਪਣੀ ਜੇਬ 'ਚ ਪੰਜਾਹ ਹਜ਼ਾਰ ਰੁਪਏ ਪਾ ਕੇ ਨਹੀਂ ਕਿਤੇ ਜਾ ਸਕਦੇ, ਜਾ ਸਕਦੇ? ਸੇਫ ਹੈ ਤੁਸੀਂ? ਦਿਨ ਦਿਹਾੜੇ ਦੁਕਾਨਾਂ ਲੁੱਟੀਆਂ ਜਾ ਰਹੀਆਂ, ਦਿਨ ਦਿਹਾੜੇ ਬੰਦਾ ਮਾਰ ਦਿੱਤਾ ਜਾਂਦਾ ਪਿਆ ਗੋਲੀ ਦੇ ਨਾਲ। ਮੈਂ ਕਹਿੰਦਾ ਭਾਵੇਂ ਬੀਜੇਪੀ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਪਰ ਏਦਾਂ ਦੀਆਂ ਲੁੱਟਾਂ ਖੋਹਾਂ ਨਹੀਂ ਅਸੀਂ ਕਦੀ ਦੇਖੀਆਂ। ਮੇਰੀ ਵੀ ਉਮਰ ਹੋ ਗਈ ਅਠੱਤੀ ਸਾਲ ਦੀ, ਮੈਂ ਕਦੀ ਏਦਾਂ ਦੀਆਂ ਲੁੱਟਾਂ ਖੋਹਾਂ ਨਹੀਂ ਦੇਖੀਆਂ। ਚਾਹੇ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ, ਕੈਪਟਨ ਸਾਹਿਬ ਰਹੇ ਨੇ, ਠੀਕ ਹੈ, ਮੈਂ ਕਦੀ ਏਦਾਂ ਦੀਆਂ ਲੁੱਟਾਂ ਖੋਹਾਂ ਨਹੀਂ ਦੇਖੀਆਂ ਕਦੀ ਵੀ।
ਦੇਖੋ ਲੁੱਟਾਂ, ਚਲੋ ਉਹ ਗੱਲ ਤੁਹਾਡੀ ਸਹੀ ਆ, ਪਰ ਲੁੱਟਾਂ ਖੋਹਾਂ ਕਰਦੇ ਕੌਣ ਆ? ਸਾਡੇ ਤੇਰੇ ਮੇਰੇ ਵਰਗੇ ਆਪਣੇ ਵੀਰ ਭਰਾ ਹੁੰਦੇ, ਆਪਣੀ ਗਲੀਆਂ ਗੁਲੀਆਂ ਬੰਦੇ ਆ ਕੇ ਨਿਕਲਦੇ ਆ। ਲੁੱਟਾਂ ਖੋਹਾਂ ਕੌਣ ਕਰਦੇ? ਸਰਕਾਰ ਤਾਂ ਨਹੀਂ ਕਹਿੰਦੀ ਭਾਈ ਕਰੋ ਆ ਕੇ।
ਤੇ ਭਾਜੀ ਰੋਕ ਤਾਂ ਹੋਣੀ ਚਾਹੀਦੀ ਨਾ, ਕੈਮਰੇ ਥਾਂ ਥਾਂ ਲੱਗੇ ਆ, ਬੰਦਾ ਦਾ ਚੱਕ ਹੋ ਹੀ ਸਕਦਾ, ਫੜ ਹੋ ਹੀ ਸਕਦਾ, ਜੇ ਚਾਹਵੇ ਤਾਂ ਕਾਰਵਾਈ ਕਰਨਾ ਇੱਕ ਮਿੰਟ ਦੇ ਵਿੱਚ ਕੰਮ ਹੈ।
ਹੂੰ ਹੂੰ ਹਾਂ ਹਾਂ
ਪੁਲਿਸ ਦਾ ਕਾਰਵਾਈ ਕਰਨੀ ਹੋਵੇ ਇੱਕ ਮਿੰਟ ਚ ਹੁੰਦੀ ਹੈ। ਹੁਣ ਮੈਂ ਬੋਲਿਆ ਨਾ, ਠੀਕ ਹੈ ਨਾ, ਜੇ ਹੁਣ ਮੈਂ ਬੋਲਿਆ ਵਾ ਤੇ ਇਹਨਾਂ ਨੇ ਮੇਰੇ ਤੇ ਟਾਰਗੇਟ ਕਰਨਾ ਵਾ। ਕੀ ਕਰਨਾ? ਐਤਵਾਰ ਮੈਂ ਇੱਥੇ ਫੜੀ ਲਗਾਉਣਾ। ਸੁਣੋ ਮੇਰੀ ਗੱਲ, ਮੈਂ ਪੈਂਟ ਵੇਚਦਾ ਪੰਜ ਸੌ ਰੁਪਏ ਦੀ, ਸ਼ਰਟ ਵੇਚਦਾ ਮੈਂ ਢਾਈ ਸੌ ਰੁਪਏ ਦੀ।
ਹੂੰ ਅੱਛਾ। ਹੂੰ
ਮੈਂ ਪੈਂਟ ਲੈ ਕੇ ਆਉਣਾ ਚਾਰ ਸੌ ਤੇ ਪਝੱਤਰ ਰੁਪਏ ਦੀ, ਪੱਚੀ ਰੁਪਏ ਮੈਂ ਪੈਂਟ ਮਗਰ ਕਮਾਨਾ ਵਾ।
ਹੂੰ
ਜੇ ਮੈਂ ਚਾਰ ਸੌ ਪਝੱਤਰ ਲਾਏ, ਪੱਚੀ ਕਮਾਨਾ ਮੈਂ। ਸ਼ਰਟ ਮਗਰ ਮੈਂ ਵੀਹ ਰੁਪਏ ਕਮਾਨਾ। ਮੈਂ ਹਰੇਕ ਨੂੰ ਕਹਿੰਦਾ ਕਿ ਚੱਲ ਗਰੀਬ ਬੰਦਾ ਵੀ ਪਾਵੇ, ਅਮੀਰ ਵੀ ਪਾਵੇ।
ਹੂੰ ਹੂੰ ਠੀਕ ਹੈ, ਠੀਕ ਹੈ।
ਮੈਂ ਜ਼ਿਆਦਾ ਛਿੱਲ ਨਹੀਂ ਲਾਨਾ, ਠੀਕ ਹੈ, ਮੈਂ ਨਹੀਂ ਛਿੱਲ ਲਾਨਾ। ਮੈਂ ਗੁਰੂ ਨਾਨਕ ਦੇਵ ਕੋ ਡਰ ਕੇ ਕਹਿੰਦਾ ਵਾ, ਮੈਂ ਜਾਇਜ਼ ਕਮਾਈ ਕਰਦਾ, ਮੈਂ ਨਜਾਇਜ਼ ਕਮਾਈ ਬਿਲਕੁਲ ਨਹੀਂ ਕਰਦਾ, ਠੀਕ ਹੈ। ਕਿ ਮੇਰੀ ਜਿਹੜੀ ਪੈਂਟ ਹੈ ਨਾ, ਉਹ ਹਰ ਬੰਦਾ ਪਾ ਲਵੇ, ਜਿਹੜੀ ਮੇਰੀ ਸ਼ਰਟ ਹੈ ਉਹ ਹਰ ਬੰਦਾ ਪਾ ਲਵੇ, ਠੀਕ ਹੈ।
ਹਰ ਬੰਦਾ ਪਾ ਲਓ।
ਗਰੀਬ ਵੀ ਪਾ ਲਵੇ, ਭਈਆ ਵੀ ਪਾ ਲਵੇ ਵਿਚਾਰਾ, ਅਮੀਰ ਵੀ ਪਾ ਲਵੇ, ਸਾਰੇ ਪਾਣ, ਖੁੱਲੇ ਪੌਂਚੇ, ਟਾਈਟ ਪੌਂਚੇ, ਬੈਲ ਬੋਟਮ, ਮੈਂ ਹਰ ਤਰ੍ਹਾਂ ਦੀਆਂ ਪੈਂਟਾਂ ਲਿਆਉਣਾ, ਵੀਹ ਜਾਂ ਪੱਚੀ ਰੁਪਏ ਪੀਸ ਮਗਰ ਮੈਂ ਕਮਾਨਾ, ਠੀਕ ਹੈ।
ਹੂੰ
ਇਹ ਐਤਵਾਰ ਮੈਂ ਮਾੜਾ ਜਿਹਾ ਕਿਹਾ ਕਿ ਚੋਰਾਂ ਖਿਲਾਫ ਇੱਕ ਜਨਾਨੀ ਦਾ ਪਰਸ ਚੱਕਿਆ ਗਿਆ। ਤੁਸੀਂ ਮੇਰੀ ਦੇਖਿਆ ਹੋਣਾ ਵੀਡੀਓ ਬਹੁਤ ਵਾਇਰਲ ਹੋਈ ਮੇਰੀ।
ਅੱਛਾ।
ਇੱਕ ਜਨਾਨੀ ਦੇ ਨਾ ਪਰਸ ਕੱਟ ਕੇ ਲੈ ਗਏ।
ਹੂੰ ਹੂੰ
ਮੈਂ ਕੈਮਰੇ ਵਾਲੇ ਬੁਲਾਏ ਤਾਂ ਮੈਂ ਵੀਡੀਓ ਬਣਾਈ। ਜਦੋਂ ਮੈਂ ਵੀਡੀਓ ਬਣਾਈ ਤੇ ਐਤਵਾਰ ਮੈਨੂੰ ਹੀ ਟਾਰਗੇਟ ਕੀਤਾ ਗਿਆ, ਮੇਰਾ ਹੀ ਅੱਡਾ ਚੁਕਾ ਕੇ ਪਿੱਛੇ ਮਾਰਿਆ ਪੁਲਿਸ ਵਾਲਿਆਂ ਨੇ।
ਮੈਨੂੰ ਟਾਰਗੇਟ ਕੀਤਾ ਜੇ ਮੈਂ ਵੀ ਹਾਂ, ਮੈਨੂੰ ਟਾਰਗੇਟ ਕੀਤਾ, ਮੇਰਾ ਅੱਡਾ ਚੁਕਾ ਕੇ ਪਿੱਛੇ ਮਾਰਿਆ, ਠਾਹ ਕਰਦਾ ਸੰਨੀ ਬੁਟੀਕ ਵਾਲੇ।
ਤੁਹਾਡੇ ਨਾਲ ਹੂੰ ਤੁਹਾਡੀ ਗੱਲ ਹੋਈ ਸੀ ਪ੍ਰਸ਼ਾਸਨ ਦੇ ਨਾਲ ਕਿ ਮੇਰਾ ਅੱਡਾ ਕਿਉਂ ਚੁਕਾਇਆ ਗਿਆ ਤੁਸੀਂ?
ਭਾਜੀ, ਸਿਰਫ ਮੇਰੇ ਅੱਡੇ ਨੂੰ ਟਾਰਗੇਟ ਕੀਤਾ ਗਿਆ।
ਬਾਕੀ ਹੋਰ ਆਸੇ-ਪਾਸੇ ਵਾਲੇ?
ਆਸੇ-ਪਾਸੇ ਜਿਹੜੇ ਸੂਟਾਂ ਦੇ ਅੱਡੇ ਸੀ ਨਾ, ਜਿਹੜੇ ਲੇਡੀ ਸੂਟ ਹੈ, ਉਹ ਉਹਨਾਂ ਦਾ ਆਪਣਾ ਕੰਮ ਹੈ।
ਹੂੰ
ਜਿਹੜੇ ਸਾਡੇ ਵਿਧਾਇਕ ਸਾਹਿਬ ਹੈ, ਉਹਨਾਂ ਦਾ ਆਪਣਾ ਕੰਮ ਹੈ ਲੇਡੀ ਸੂਟਾਂ ਦਾ।
ਵਿਧਾਇਕ ਸਾਹਿਬ ਕਿਹੜੇ ਵਾਲੇ?
ਅ- ਅਮਨ ਅਰੋੜਾ ਜੀ, ਰਮਨ ਅਰੋੜਾ ਜੀ, ਠੀਕ ਹੈ।
ਅਹ ਰਮਨ ਅਰੋੜਾ ਜੀ, ਠੀਕ ਹੈ।
ਉਹਨਾਂ ਨੇ ਸੂਟਾਂ ਦੇ ਕਿਸੇ ਅੱਡੇ ਨੂੰ ਟਾਰਗੇਟ ਨਹੀਂ ਕੀਤਾ। ਸੂਟਾਂ ਦੇ ਜਿੰਨੇ ਅੱਡੇ ਲੱਗੇ ਸੀ ਨਾ, ਉਹਨਾਂ ਨੂੰ ਕਿਸੇ ਨੂੰ ਨਹੀਂ ਕਿਹਾ ਪਿੱਛੇ ਕਰੋ, ਸਿਰਫ ਮੇਰੇ ਅੱਡੇ ਨੂੰ ਆ ਕੇ ਟਾਰਗੇਟ ਕੀਤਾ ਤਿੰਨ ਚਾਰ ਵਾਰ। ਜੇ ਮੈਂ ਇੱਕ ਵੀਡੀਓ ਬਣਾ ਕੇ ਇੰਨੀ ਗੱਲ ਕਹਿ ਦਿੱਤੀ ਕਿ ਭਾਜੀ ਤੁਸੀਂ ਚੋਰਾਂ ਨੂੰ ਨੱਥ ਪਾਈ ਜਾਵੇ, ਠੀਕ ਹੈ, ਸੰਡੇ ਬਾਜ਼ਾਰ ਕਰਕੇ, ਠੀਕ ਹੈ, ਤੇ ਮੈਂ ਕੋਈ ਗਲਤ ਕਿਹਾ ਭਾਜੀ ਦੱਸੋ।
ਬਾਜ਼ਾਰ ਦੇ ਵਿੱਚ ਚਲੋ ਇਹੋ ਜਿਹੇ, ਕਿਉਂਕਿ ਬਾਜ਼ਾਰ ਦੇ ਵਿੱਚ ਲੋਕੀ ਤਾਂ ਹੀ ਹੋਣਗੇ, ਲੋਕੀ ਸੇਫ ਹੋਣਗੇ।
ਸੇਫ ਹੋਣਗੇ ਤਾਂ ਮੈਂ ਇਹੀ ਕਹਿੰਦਾ, ਜਿਹੜੇ ਫੋਰਨ ਤੋਂ ਆਪਣੇ ਕਸਟਮਰ ਆਉਂਦੇ ਆ, ਉਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਵੇ, ਜਿਹੜੇ ਆਪਣੇ England, Canada, America, Australia ਤੋਂ, ਹਾਂ, ਸਾਰਾ ਐਨ ਆਰ ਆਈ ਆਪਣੇ ਪੰਜਾਬ ਚ ਆਂਦਾ, ਉਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਵੇ, ਠੀਕ ਹੈ।
N R I, ਕਿਉਂਕਿ ਐਨ ਆਰ I ਜ਼ਿਆਦਾ ਭਾਈ ਇੱਥੇ ਆਉਂਦੇ। ਹੁਣ ਹੁਣ ਕੀ ਲੱਗਦਾ ਕਿ ਹੁਣ ਸੁਧਾਰ ਸਾਡੇ ਪੰਜਾਬ ਆ, ਪੰਜਾਬ ਲੈਵਲ ਦੀ ਗੱਲ ਕਰੀਏ, ਪੰਜਾਬ 'ਚ ਕੀ ਕਿਹੜੀਆਂ ਕਿਹੜੀਆਂ ਹੁਣ ਸਾਡੀਆਂ ਕੁਰੀਤੀਆਂ ਚੱਕਣ ਵਾਲੀਆਂ ਹੈਗੀਆਂ?
ਭਾਈ ਪੰਜਾਬ ਦੇ ਵਿੱਚ ਤਾਂ ਪੰਜਾਬ ਨਾ ਦੇਖੋ ਇਸ ਟਾਈਮ ਹਾਈਲਾਈਟ ਹੋਇਆ ਪਿਆ, ਪੰਜਾਬ ਜਿਹੜਾ ਸਾਡਾ ਵਾ ਇਸ ਟਾਈਮ ਬਹੁਤ ਹਾਈਲਾਈਟ ਹੋਇਆ ਪਿਆ ਵਾ।
ਹਾਂ, ਪੰਜਾਬ ਦੀ ਝਾਕੀ ਵੀ ਦੇ ਲਓ, ਛੱਬੀ ਜਨਵਰੀ ਦੇ ਵਿੱਚ ਉਹਨਾਂ ਨੇ ਸੈਂਟਰ ਸਰਕਾਰ ਨੇ ਮਨਾ ਕਰਤਾ ਸੀਗਾ ਪਹਿਲਾਂ।
ਭਾਈ ਪਤਾ ਕੀ ਗੱਲ ਹੈ, ਸਾਡਾ ਪੰਜਾਬ ਬਹੁਤ ਹਾਈਲਾਈਟ ਹੋ ਗਿਆ ਹੈ, ਹਾਈਲਾਈਟ।
ਹੂੰ
ਮੇਰੀ ਗੱਲ ਸੁਣੋ, ਕੀ ਨਸ਼ਾ ਬੰਬੇ 'ਚ ਨਹੀਂ ਹੈ?
ਹੂੰ ਸਾਰੇ ਪਾਸੇ
ਡਰੱਗ ਬੰਬੇ 'ਚ ਨਹੀਂ ਹੈ? ਦਿੱਲੀ 'ਚ ਨਹੀਂ ਹੈ? ਬੰਬੇ 'ਚ ਸਭ ਤੋਂ ਜ਼ਿਆਦਾ ਹੋਏਗੀ। ਮੈਂ ਕਹਿੰਦਾ ਹਰ ਐਕਟਰ, ਡਾਇਰੈਕਟਰ, ਹਰ ਪ੍ਰੋਡਿਊਸਰ ਡਰੱਗ ਲੈਂਦਾ ਤਾਂ ਕੰਮ ਕਰਦਾ। ਸਾਡੇ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਵਾ? ਤੁਸੀਂ ਇਦਾਂ ਕਰੋ, ਸਾਡੇ ਪੰਜਾਬ ਦੇ ਨੌਜਵਾਨ ਕੱਢ ਕੇ ਦੇਖ ਲਓ, ਅੱਜ ਵੀ ਕਿਤੇ ਵੀ ਲੈ ਜਾਓ, ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ ਤੀਹ ਪੈਂਤੀ ਸਾਲ ਦੀ ਉਮਰ ਦੇ, ਉਹਨਾਂ ਨੂੰ ਨਜਾਇਜ਼ ਟਾਰਗੇਟ ਕੀਤਾ ਜਾਂਦਾ ਕਿ ਇਹ ਡਰੱਗ ਲੈਂਦੇ ਨੇ। ਕੋਈ ਡਰੱਗ ਨਹੀਂ ਲੈਂਦੇ। ਪੰਜਾਬ ਸਿਰਫ ਟਾਰਗੇਟ ਕੀਤਾ ਗਿਆ ਵਾ। ਪੰਜਾਬ 'ਚ ਇੰਨੀ ਡਰੱਗ ਨਹੀਂ ਹੈਗੀ ਜਿੰਨਾ ਪੰਜਾਬ ਨੂੰ ਇਹਨਾਂ ਨੇ ਹਊਆ ਬਣਾਤਾ।
ਹਊਆ ਹਊਆ ਯਾਰ ਬਣਾਤਾ,
ਪੰਜਾਬ ਦੇ ਖਿਲਾਫ ਇਹਨਾਂ ਨੇ ਫਿਲਮਾਂ ਕੱਢ ਦਿੱਤੀਆਂ, ਉੜਤਾ ਪੰਜਾਬ ਬਣਾਤਾ, ਠੀਕ ਆ। ਕੀ ਕੋਈ ਬੋਲਣ ਵਾਲਾ ਨਹੀਂ ਹੈਗਾ ਤਾਂ, ਕੋਈ ਅੱਗੇ ਆਉਣ ਵਾਲਾ ਨਹੀਂ ਹੈਗਾ ਤਾਂ। ਮੈਂ ਕਹਿੰਦਾ ਬੰਬੇ ਦੇ ਵੀ ਆ ਜਾਣ ਤੇ ਆਪਣੇ ਪੰਜਾਬ ਦੇ ਵੀ ਆ ਜਾਣ, ਦਿੱਲੀ ਦੇ ਵੀ ਆ ਜਾਣ, ਮੁਕਾਬਲਾ ਕਰ ਲਓ ਪੰਜਾਬ ਦੇ ਨਾਲ, ਪੰਜਾਬ ਅੱਗੇ ਹੋਏਗਾ ਹਮੇਸ਼ਾ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਬਾਰ ਬਾਰ ਸਾਡੇ ਪੰਜਾਬ ਨੂੰ ਟਾਰਗੇਟ ਕਰਨਾ ਬੰਦ ਕੀਤਾ ਜਾਵੇ। ਜਿਹੜਾ ਸਾਡਾ ਪੰਜਾਬ ਹੈ ਉਹਨੂੰ ਟਾਰਗੇਟ ਕੀਤਾ ਬੰਦ ਕਰਨਾ ਜਾਵੇ ਕੀਤਾ ਜਾਵੇ। ਪੰਜਾਬ ਕੋਈ ਇੰਨਾ ਡਰੱਗ ਨਹੀਂ ਹੈਗਾ ਜਿੰਨਾ ਇਹਨਾਂ ਪੰਜਾਬ ਨੂੰ ਹਾਈਲਾਈਟ ਕਰ ਦਿੱਤਾ ਹੋਇਆ ਵਾ, ਹਊਆ ਬਣਾਤਾ ਵਾ।
ਕਹਿ ਦੋ ਹਾਲੇ ਸਿਰਫ ਹਊਆ ਹਊਆ ਬਣਾਇਆ ਹੋਇਆ।
ਦਿੱਲੀ, ਬੰਬੇ, ਬੰਗਲੌਰ, ਵੱਡੇ ਵੱਡੇ ਕਲੱਬਾਂ ਦੇ ਵਿੱਚ ਸ਼ਰੇਆਮ ਡਰੱਗਾਂ ਚੱਲਦੀਆਂ ਵਾ। ਇੰਨੇ ਇੰਨੇ ਉੱਥੇ ਤਾਂ ਮੈਂ ਕਹਿੰਦਾ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਆ। ਇੱਕ ਤਾਂ ਹੁਣ ਇਹ ਪਿੱਛੇ ਜੇ ਬੜਾ ਵਾਇਰਲ ਹੋਇਆ, ਜਿਹੜਾ ਯੂਟਿਊਬ ਵਾਲਾ ਵਾ, ਬੜਾ ਵਾਇਰਲ ਹੋਇਆ, ਕੀ ਨਾਮ ਆ ਉਹਦਾ, ਜਿਹੜਾ ਸੱਪ ਸੱਪਾਂ ਦਾ ਡੰਗ ਲੈ ਕੇ ਆਇਆ, ਕੀ ਨਾਮ ਹੈ ਉਹਦਾ?
ਹਾਂ, ਉਹ ਬਿਗ ਬੌਸ ਜਿੱਤਿਆ ਜਿਹੜਾ ਮੁੰਡਾ, ਹੂੰ
ਜਿਹੜਾ ਮੁੰਡਾ ਬਿਗ ਬੋਸ ਜਿੱਤਿਆ ਸੀਗਾ ਸੱਪਾਂ ਦੇ ਡੰਗ ਵਾਲਾ, ਕਿੰਨਾ ਵਾਇਰਲ ਹੋਇਆ ਹੈ। ਇੰਨੀਆਂ ਇੰਨੀਆਂ ਰੇਪ ਪਾਰਟੀਆਂ ਕਰਦੇ। ਸਾਡੇ ਪੰਜਾਬ 'ਚ ਦੱਸੋ ਕਿਹੜੇ ਕਲੱਬ ਹੈ, ਕਿਹੜੀਆਂ ਰੇਪ ਪਾਰਟੀਆਂ ਹੁੰਦੀਆਂ? ਸਾਡੇ ਪੰਜਾਬ ਨੂੰ ਕਿਉਂ ਇੰਨਾ ਹਾਈਲਾਈਟ ਕੀਤਾ ਪਿਆ ਡਰੱਗ ਦੇ ਪਿੱਛੇ? ਗਲਤ ਹੈ। ਕੋਈ ਬੋਲਣ ਵਾਲਾ ਨਹੀਂ ਹੈਗਾ ਭਾਜੀ, ਕੋਈ ਅੱਗੇ ਆਉਣ ਵਾਲਾ ਨਹੀਂ ਹੈਗਾ। ਜੇ ਵਿਚਾਰਾ ਕੋਈ ਅੱਗੇ ਆਂਦਾ ਹੈ ਨਾ, ਉਹ ਤੇ ਚੱਕ ਕੇ ਪਰਚਾ ਪਾ ਕੇ ਉਹਨੂੰ ਅੰਦਰ ਸੁੱਟ ਦਿੰਦੇ ਨੇ।
ਹੁਣ ਹੁਣ ਪੰਜਾਬ ਦਾ ਮੌਤ ਕਰ ਦੇਖੋ, ਕਿਸੇ ਨੂੰ ਇਉਂ ਸ਼ਾਇਦ ਕਿਸੇ ਨੇ ਕੋਈ ਗੱਲ ਸੁਣਨੀ, ਕਿਉਂਕਿ ਮੌਤ ਕਰ ਨਹੀਂ ਬਣੂਗੀ, ਫਿਰ ਤਾਂ ਲੋਕੀ ਮਰਜ਼ੀਆਂ ਕਰਨਗੇ।
ਉਹੀ ਨਾ, ਜੇ ਕੋਈ ਮੋਹਤਵਰ ਪਹੁੰਚਾ, ਹੁਣ ਭਗਵੰਤ ਮਾਨ ਹੈ, ਜੇ ਭਗਵੰਤ ਮਾਨ ਮੋਹਤਵਰ ਬਣਿਆ ਤੇ ਤਾਂ ਹੀ ਉਹ ਮੁੱਖ ਮੰਤਰੀ ਬਣਿਆ।
ਹੂੰ
ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਪਬਲਿਕ ਨੂੰ, ਜਿਹਦੇ ਪਿੱਛੇ ਰਾਜਾ ਨਹੀਂ ਨਾ ਹੈਗਾ, ਜਿਹਦੇ ਪਿੱਛੇ ਰਾਜਾ ਨਹੀਂ ਹੈ, ਉਹਨੂੰ ਕਦੀ ਵੋਟ ਨਾ ਪਾਓ। ਸਿੱਧੀ ਜਿਹੜੀ ਗੱਲ ਹੈ। ਹੁਣ ਜਿੱਦਾਂ ਮੋਦੀ ਬੈਠਾ ਸੈਂਟਰ 'ਚ, ਪੰਜਾਬ ਨੂੰ ਕਿਉਂ ਨਹੀਂ ਕੁਛ ਆ ਰਿਹਾ? ਕਿਉਂ ਨਹੀਂ ਆ ਰਿਹਾ? ਪੰਜਾਬ 'ਚ ਬੀਜੇਪੀ ਸਰਕਾਰ ਨਹੀਂ ਹੈ। ਤੁਸੀਂ ਯੂਪੀ 'ਚ ਜਾਓ, ਮੈਂ ਕਹਿੰਦਾ ਤੁਸੀਂ ਯੂਪੀ 'ਚ ਜਾਓ, ਮੈਂ ਕਹਿੰਦਾ ਜਿੱਦਾਂ ਮਰਜ਼ੀ ਘੁੰਮੋ, ਚਾਹੇ ਰਾਤੀ ਬਾਰਾਂ ਵਜੇ ਯੂਪੀ 'ਚ ਘੁੰਮੋ, ਮਜਾਲ ਆ ਕੋਈ ਲੁੱਟ ਕੇ ਦਿਖਾ ਦੇਵੇ। ਇੰਨੀ ਕੁ ਡਰ ਆ ਯੋਗੀ ਦਾ ਯੂਪੀ ਦੇ ਵਿੱਚ।
ਤੁਸੀਂ ਯੂਪੀ ਨਾਲ ਕੰਪੈਰੀਜ਼ਨ ਕਰ ਰਹੇ ਹੋ।
ਭਾਜੀ, ਮੈਂ ਤਾਂ ਉਹੀ ਕਹਿੰਦਾ ਜੀ, ਜਿਸ ਜਿਹਦੀ ਟੀਮ ਦਾ ਰਾਜਾ ਹੀ ਕੈਪਟਨ ਹੀ ਇੰਨੀ ਗਾ, ਉਹ ਟੀਮ ਕਾਦੀ? ਅਸੀਂ ਦਿੱਲੀ ਨੂੰ ਦੇਖਣਾ, ਦਿੱਲੀ ਦੇ ਵਿੱਚ ਕੇਜਰੀਵਾਲ ਆ, ਤੇ ਚਲੋ ਪੰਜਾਬ 'ਚ ਵੀ ਆ ਜਾਵੇ। ਅਸੀਂ ਨਹੀਂ ਏਦਾਂ ਦੇਖਣਾ, ਰਾਜਾ ਮੇਨ ਚਾਹੀਦਾ, ਠੀਕ ਹੈ ਕਿ ਨਹੀਂ? ਹੁਣ ਜਿੱਦਾਂ ਮੋਦੀ ਰਾਜਾ ਵਾ, ਠੀਕ ਹੈ, ਪਿੱਛੇ ਬੈਕ ਤੇ ਹੈਗੀ ਹੈ ਨਾ।
ਹੁਣ ਵੋਟਾਂ ਉਹੀ ਆ ਗਈਆਂ ਭਾਜੀ, ਹੁਣ ਉਹੀ ਹੁਣ ਪ੍ਰਧਾਨ ਮੰਤਰੀ ਦੀਆਂ ਵੋਟਾਂ ਪੈਣੀਆਂ ਆ ਦੋ ਹਜ਼ਾਰ ਚੌਵੀ। ਚਲੋ ਹੋਰ ਕੁਝ ਦਿਨਾਂ ਨੂੰ ਜਿਹੜੇ ਅਨਾਉਂਸ ਹੋ ਜਾਣਾ ਕਿ ਹਾਂਜੀ ਵੋਟਾਂ ਕਦੋਂ ਆਉਣਗੀਆਂ।
ਠੀਕ ਹੈ।
ਹੁਣ ਉਹ ਕੀ ਦੇਖਦੇ ਹੋ ਕਿ ਤੁਸੀਂ, ਤੁਹਾਨੂੰ ਕੀ ਲੱਗਦਾ ਪੰਜਾਬ ਦਾ ਜਿਹੜਾ ਰੁਝਾਨ ਕਿੱਧਰ ਨੂੰ ਜਾਣਾ?
ਭਾਜੀ, ਮੈਂ ਤਾਂ ਇਹ ਕਹਿੰਦਾ ਵਾ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਠੀਕ ਹੈ ਕਿ ਨਹੀਂ? ਸਾਡੇ ਦਾਦੇ ਪੜਦਾਦੇ, ਠੀਕ ਹੈ, ਮਤਲਬ ਕਿ ਤਰਸ ਤਰਸ ਕੇ ਮਰੇ ਨੇ ਕਿ ਰਾਮ ਜੀ ਦਾ ਮੰਦਿਰ ਕਦੋਂ ਬਣੇਗਾ। ਅਸੀਂ ਬੜੇ ਭਾਗਾਂ ਵਾਲੇ ਆ, ਅਸੀਂ ਰਾਮ ਜੀ ਦਾ ਮੰਦਿਰ ਬਣਦਾ ਦੇਖ ਲਿਆ। ਆਪਣਾ ਪੰਜਾਬ ਦੁਬਈ ਬਣ ਜਾਵੇ ਜੀ। ਪੰਜਾਬੀਆਂ ਨੇ ਬਣਾਇਆ ਕੈਨੇਡਾ, ਕਿਹਨੇ ਵਸਾਇਆ ਕੈਨੇਡਾ? ਕਿਹਨੇ ਵਸਾਇਆ? ਆਪਣੇ ਪੰਜਾਬੀਆਂ ਨੇ। ਜਿੱਥੇ ਦੇਖੋ ਆਪਣੇ ਪੰਜਾਬੀ ਹੈ, ਬੱਲੇ ਬੱਲੇ ਪੰਜਾਬੀ ਦੀ ਹੈ। ਫਿਰ ਪੰਜਾਬੀਆਂ ਨੂੰ ਕਹਿੰਦੇ ਕਿ ਪੰਜਾਬ ਡਰੱਗ ਹੈ, ਡਰੱਗ ਤੇ ਬਦਨਾਮ ਕਰਦੇ ਹੈ। ਦੁਬਈ ਨਹੀਂ ਬਣ ਗਿਆ ਮੁਲਕ ਹੈ? ਕਿੱਦਾਂ ਬਣਿਆ? ਆਪਣੇ ਪੰਜਾਬੀਆਂ ਦਾ ਬਣਾਇਆ। ਕੈਨੇਡਾ ਕਿੱਦਾਂ ਬਣ ਗਿਆ? ਇੰਨੀ ਆਬਾਦੀ ਕਿੱਦਾਂ ਹੋ ਗਈ? ਆਪਣੇ ਪੰਜਾਬੀਆਂ ਕਰਕੇ ਹੋਈ।
ਹਾਂ,
ਹਰ ਜਗ੍ਹਾ ਆਪਣੇ ਪੰਜਾਬੀ ਬਾਦਸ਼ਾਹ ਵਾ, ਠੀਕ ਹੈ। ਫਿਰ ਤੁਸੀਂ ਪੰਜਾਬੀ ਨੂੰ ਬਦਨਾਮ ਕਰਦੇ ਹੋ, ਠੀਕ ਹੈ। ਸਰਕਾਰਾਂ ਕਰਦੀਆਂ ਭਾਜੀ, ਸਿਰਫ ਰਲੀ ਮਿਲੀ ਭੁਗਤ ਹੈ, ਠੀਕ ਹੈ।
ਕਹਿਣ ਦਾ ਭਾਵ ਵੀ ਸਾਨੂੰ ਆਪ ਨੂੰ ਵੀ ਹੁਣ ਦੇਖਣਾ ਪੈਣਾ ਕਿ ਅਸੀਂ ਹੁਣ ਜੇ ਵੋਟਾਂ ਆ ਗਈਆਂ, ਜਦੋਂ ਵੋਟਾਂ ਆਉਂਦੀਆਂ ਉਦੋਂ ਅਸੀਂ ਕਿਵੇਂ ਫੈਸਲਾ ਲੈਣਾ। ਇਹ ਫੈਸਲਾ ਜਿਹੜਾ ਉਹ ਸਾਡੇ ਤੇ ਹੁੰਦਾ ਕਿ ਅਸੀਂ ਕਿਵੇਂ ਸਰਕਾਰ ਨੂੰ ਚੁਣਨਾ, ਕਿਵੇਂ ਅਸੀਂ ਕਿਹੜਾ ਨੁਮਾਇੰਦਾ ਆਪਣੇ ਸੂਬੇ ਦੇ ਵਿੱਚ, ਆਪਣੇ ਸ਼ਹਿਰ 'ਚ, ਆਪਣੇ ਦੇਸ਼ 'ਚ ਲੈ ਕੇ ਆਉਣਾ। ਹੁਣ ਇਹੀ ਡਿਪੈਂਡ ਕਰਦਾ ਸਾਡੇ ਲੋਕਾਂ ਤੇ, ਸਾਡੇ ਆਪਣੇ ਉੱਤੇ ਕਿ ਅਸੀਂ ਕੀ ਸੋਚਦੇ ਆ, ਕੀ ਸੋਚ ਵਿਚਾਰ ਕੇ ਕਿਵੇਂ ਵੋਟ ਕਰਨੀ ਆ। ਵੋਟ ਜਿਵੇਂ ਕਰਨੀ ਹੈ ਫੈਸਲਾ ਤੁਹਾਡਾ ਹੋਣਾ ਵਾ, ਸਰਕਾਰ ਕਿਹੜੀ ਬਣਾਉਣੀ ਹੈ ਇਹ ਜਨਤਾ ਦੇ ਹੱਥ ਹੁੰਦੀ ਹੈ। ਸੋ ਜਨਤਾ ਨੇ ਫੈਸਲਾ ਸਹੀ ਲੈਣਾ ਤਾਂ ਕਿ ਸਾਡਾ ਦੇਸ਼ ਵਧੀਆ ਤਰੀਕੇ ਨਾਲ ਚੱਲ ਸਕੇ।
ਭਾਜੀ, ਹਿੰਦੁਸਤਾਨ ਦਾ ਨਾਂ ਕਿੱਥੇ ਸੀ, ਮੈਨੂੰ ਦੱਸੋ।
ਹੂੰ
ਹਿੰਦੁਸਤਾਨ ਦਾ ਨਾਮ ਨਹੀਂ ਸੀ ਕੋਈ ਵੀ।
ਹੂੰ
ਇੰਨੇ ਸਾਲ ਕਾਂਗਰਸ ਨੇ ਰਾਜ ਕੀਤਾ, ਸੱਤਰ ਸਾਲ, ਠੀਕ ਹੈ? ਹਿੰਦੁਸਤਾਨ ਦਾ ਕੋਈ ਨਾਮ ਸੀਗਾ? ਕੋਈ ਵਜੂਦ ਸੀਗਾ? ਅੱਜ ਤੁਸੀਂ ਜਾਓ ਕਿਤੇ ਵੀ, ਹਾਂਜੀ, ਕਿੱਥੇ ਦੇ ਹੋ ਜੀ? ਇੰਡੀਅਨ, ਉਹ ਯਾ ਇੰਡੀਅਨ। ਕਿੰਨੀ ਕੁਝ ਬਾਹਰਲੇ ਮੁਲਕਾਂ 'ਚ ਜਾਓ, ਇੰਡੀਅਨ ਨੂੰ ਕਿੰਨਾ ਪਸੰਦ ਕਰਦੇ ਨੇ, ਠੀਕ ਹੈ? ਫਿਰ ਵੀ ਤੁਸੀਂ ਇਹ ਨਾ ਕਹੋ ਜੇ ਮੋਦੀ ਜੀ ਨੇ ਮੋਦੀ ਜੀ ਨੇ ਆਪਣੇ ਇੰਡੀਆ ਦਾ ਬਹੁਤ ਨਾਮ ਬਣਾਇਆ ਵਾ। ਇਹ ਨਾ ਕੋਈ ਕਵੇ, ਮੋਦੀ ਜੀ ਨੇ ਬਹੁਤ ਕੰਮ ਕੀਤੇ ਨੇ। ਮੈਂ ਦੇਖੋ, ਮੈਂ ਕਿਸੇ ਪਾਰਟੀ ਵੱਲੋਂ ਨਹੀਂ ਹੈਗਾ। ਜੇ ਮੈਂ ਕਹਾਂ ਮੈਂ ਕਿਸੇ ਪਾਰਟੀ ਵੱਲੋਂ ਆ, ਮੈਂ ਨਾ ਆਮ ਆਦਮੀ ਵੱਲੋਂ ਆ, ਨਾ ਮੈਂ ਕਾਂਗਰਸ ਵੱਲੋਂ ਆ, ਨਾ ਮੈਂ ਬੀਜੇਪੀ ਵੱਲੋਂ ਆ।
ਚਲੋ ਹੁਣ ਤਾਂ ਹੋ ਗਿਆ, ਹੁਣ ਤਾਂ ਵੋਟਾਂ ਪੈ ਗਈ।
ਹਾਂ
ਮੈਂ ਵੈਸੇ ਪੁੱਛਦਾ, ਵਿਧਾਨ ਸਭਾ ਚੋਣਾਂ ਜਦੋਂ ਪਹਿਲਾਂ ਹੋਈਆਂ ਉਦੋਂ ਤੁਸੀਂ ਕਿਹਨੂੰ ਵੋਟ ਪਾਈ, ਦੱਸ ਸਕਦੇ ਹੋ?
ਹਾਂ ਮੈਂ ਭਾਜੀ ਉਦੋਂ ਇੱਥੇ ਸੀਗਾ ਹੀ ਨਹੀਂ, ਇੱਥੇ ਸੀਗਾ ਹੀ ਨਹੀਂ ਭਾਜੀ ਉਦੋਂ।
ਐਸੇ ਕਿ
ਮੈਂ ਮੈਂ ਕਿਤੇ ਸੀਗਾ, ਮੈਂ ਆਪਣਾ ਇਲਾਜ ਕਰਾਇਆ ਭਾਜੀ।
ਹੂੰ
ਮੈਂ ਵੀ ਮੈਂ- ਮੈਂ ਵੀ ਸੈਂਟਰ ਦਾਖਲ ਸੀ ਤਿੰਨ ਮਹੀਨੇ, ਮੈਂ ਆਪਣਾ ਇਲਾਜ ਕਰਾਇਆ ਭਾਜੀ।
ਅੱਛਾ, ਕਾਹਦੇ ਲਈ?
ਮੈਂ ਵੀ ਆਈ ਡਰੱਗ ਦਾ ਇਲਾਜ ਕਰਾਇਆ ਮੈਂ ਮੈਂ ਵੀ ਡਰੱਗ ਲੈਬੋਰਟ।
ਕਾਹਦਾ? ਅੱਛਾ।
ਮੈਂ ਭਾਈ ਤੁਹਾਨੂੰ ਸਟੋਰੀ ਦੱਸਾਂ ਨਾ ਆਪਣੀ, ਤੇ ਮੈਂ ਤੁਹਾਨੂੰ ਮੈਂ ਕਹਿੰਦਾ ਮੈਂ ਇੰਨਾ ਅੰਦਰੋਂ ਦੁਖੀ ਹਾਂ, ਸੱਚਾਈ ਤੁਹਾਨੂੰ ਦੱਸਾਂ, ਡਰੱਗ ਕਰਕੇ ਮੈਨੂੰ ਡ- ਮੇਰੀ ਵਾਈਫ ਹੈ, ਠੀਕ ਹੈ, ਮੇਰੀ ਪੰਦਰਾਂ ਸਾਲ ਦੀ ਬੇਟੀ ਹੈ, ਮੇਰੀ ਵਾਈਫ ਉਹ ਨਾਲ ਲੈ ਗਈ ਹੈ। ਮੈਂ ਇਕੱਲਾ ਵੈਸਟ ਮੇਰੇ ਕੋਈ ਅੱਗੇ ਪਿੱਛੇ ਨਹੀਂ ਹੈ, ਮੈਂ ਇਕੱਲਾ ਵਾਂ। ਮੈਂ ਪੱਚੀ ਸਾਲ ਇਹ ਸ਼ੋਪ ਤੇ ਇਮਾਨਦਾਰੀ ਨਾਲ ਕੰਮ ਕੀਤਾ। ਮੇਰੀ ਵਾਈਫ ਮੇਰੇ ਨਾਲ ਦਸ ਸਾਲ ਰਹੀ ਭਾਜੀ, ਦਸ ਸਾਲ, ਬਾਰਾਂ ਸਾਲ ਮੇਰੇ ਨਾਲ ਰਹੀ ਹੈ, ਠੀਕ ਹੈ। ਮੈਂ ਉਹਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਠੀਕ ਹੈ। ਕਿ ਉਹਦਾ ਬ੍ਰਦਰ ਬਾਹਰ ਚਲੇ ਗਿਆ ਕੈਨੇਡਾ, ਮੈਂ ਵੀ ਪੈਸੇ ਲਾਏ। ਉਹਦੇ ਬ੍ਰਦਰ ਜਦੋਂ ਬਾਹਰ ਗਿਆ ਨਾ, ਮੈਂ ਵੀ ਪੈਸੇ ਲਾਏ, ਠੀਕ ਹੈ। ਉਹਦਾ ਹੁਣ ਬ੍ਰਦਰ ਬਾਹਰ ਚਲੇ ਗਿਆ, ਹੁਣ ਉਹਨੇ ਸੋਚਿਆ ਵਾ, ਬ੍ਰਦਰ ਚਲੇ ਗਿਆ ਬਾਹਰ, ਦੂਜੇ ਸਾਲੇ ਦਾ ਵਿਆਹ ਕੀਤਾ, ਉਹਦੀ ਵਾਈਫ ਵੀ ਬਾਹਰ ਚਲੇਗੀ, ਦੂਜਾ ਸਾਲਾ ਵੀ ਬਾਹਰ ਚੱਲਾ, ਹੁਣ ਮੇਰਾ ਸਹੁਰਾ ਵੀ ਬਾਹਰ ਚਲੇ ਜਾਣਾ, ਠੀਕ ਹੈ। ਹੁਣ ਰਹਿ ਗਈ ਮੇਰੀ ਵਾਈਫ ਤੇ ਬੇਟੀ। ਮੇਰੀ ਬੇਟੀ ਵੀ ਪਲੱਸ ਟੂ ਕਰਕੇ, ਆਈਲੈਟਸ ਕਰਕੇ ਮੇਰੇ ਸਾਲੇ ਨੇ ਬਾਹਰ ਬੁਲਾ ਲੈਣੀ, ਉਹਦੀ ਮਾਂ ਨੇ ਵੀ ਬਾਹਰ ਚਲੇ ਜਾਣਾ, ਠੀਕ ਹੈ। ਉਹਨਾਂ ਨੇ ਇਹ ਸਕੀਮ ਸੋਚੀ, ਉਹ ਚਲੇ ਗਏ ਸਾਰੇ ਬਾਹਰ, ਮੈਂ ਇੱਥੇ ਇਕੱਲਾ ਰਹਿ ਗਿਆ। ਮੈਂ ਬੜਾ ਦੁਖੀ ਹਾਂ ਭਾਜੀ ਇਕੱਲਾ, ਸੱਚ ਕਹਿੰਦਾ ਤੁਹਾਨੂੰ। ਮੈਂ ਮੈਂ ਲੱਖ ਰੁਪਏ ਮਹੀਨਾ ਕਮਾਉਣਾ ਇਮਾਨਦਾਰੀ ਨਾਲ, ਇਮਾਨਦਾਰੀ ਦੀ ਕਮਾਈ, ਮਿਹਨਤ ਦੀ, ਮਿਹਨਤ ਕਰਕੇ।
ਆਹੋ, ਆਪਣਾ ਪਰਿਵਾਰ ਜਾਂ ਸਾਡੇ ਕੋਲ ਨਹੀਂ ਹੋਣਾ ਤਾਂ ਇਹੀ ਬਹੁਤ ਬਹੁਤ ਮਾੜੀ ਗੱਲ ਹੀ ਹੁੰਦੀ ਬੰਦੇ ਦੀ।
ਹਾਂ ਹਾਂ, ਮੈਂ ਜਿੰਨਾ ਦੁਖੀ ਹਾਂ ਭਾਜੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦਾ। ਫੇਰ ਮੈਨੂੰ ਡਰੱਗ ਲੱਗ ਗਈ। ਜਦੋਂ ਹੁਣ ਇਕੱਲਾਪਨ ਹੋਣਾ ਬੰਦੇ ਦਾ, ਵਾਈਫ ਚਲੇਗੀ, ਬੇਟੀ ਚਲੇਗੀ, ਠੀਕ ਹੈ। ਉਹਨਾਂ ਨੇ ਮੇਰਾ ਇਸਤੇਮਾਲ ਕੀਤਾ, ਹਰ ਬੰਦੇ ਨੇ ਮੇਰਾ ਇਸਤੇਮਾਲ ਕੀਤਾ, ਕੋਈ ਬੰਦਾ ਵੀ ਹੈ ਨਾ, ਮੇਰੀ ਵਾਈਫ ਨੇ ਵੀ ਮੇਰਾ ਇਸਤੇਮਾਲ ਕੀਤਾ, ਠੀਕ ਹੈ। ਜਦੋਂ ਮੇਰੇ ਨਾਲ ਵਿਆਹ ਹੋਇਆ ਨਾ ਮੇਰੀ ਵਾਈਫ ਦਾ, ਮੇਰੇ ਸਹੁਰੇ ਕਿਰਾਏ ਤੇ ਰਹਿੰਦੇ ਸੀਗੇ। ਜਦੋਂ ਮੇਰੇ ਨਾਲ ਵਿਆਹ ਹੋਇਆ, ਉਹਨਾਂ ਨੂੰ ਮੈਂ ਆਪਣਾ ਮਕਾਨ ਵੀ ਲੈ ਕੇ ਦਿੱਤਾ, ਉਹਨਾਂ ਨੇ ਆਪਣਾ ਮਕਾਨ ਲੈ ਲਿਆ। ਤਾਂ ਹੀ ਮੇਰਾ ਸਾਲਾ ਬਾਹਰ ਗਿਆ, ਮੈਂ ਪੈਸੇ ਵੀ ਲਾਏ, ਦੇਖਿਆ ਆਪਣਾ ਸਭ ਕੁਝ ਸਹੀ ਹੋ ਗਿਆ, ਹੁਣ ਇਹਨੂੰ ਲੱਤ ਮਾਰੋ।
ਇਹਨੂੰ ਲੱਤ ਮਾਰੋ। ਪਹਿਲਾਂ ਇੱਕ ਕਮਰੇ 'ਚ ਰਹਿੰਦੇ ਸੀ ਉਹ, ਕਿਰਾਏ ਦੇ ਮਕਾਨ 'ਚ, ਠੀਕ ਹੈ। ਉਹਨਾਂ ਨੇ ਮੇਰੇ ਕੋਲ ਫਾਇਦਾ ਲੈ ਕੇ, ਮੇਰੀ ਪੰਦਰਾਂ ਸਾਲ ਦੀ ਭਾਜੀ ਬੇਟੀ ਆ, ਮੈਂ ਇੰਨਾ ਕੁ ਪਰੇਸ਼ਾਨ ਆ ਭਾਜੀ। ਤੇ ਦੋ ਭਰਾ ਵਾ, ਦੋਨਾਂ ਨੇ ਆਪਣੇ ਆਪਣੇ ਸ਼ੋਰੂਮ ਖੋਲ ਲਏ ਆ। ਉਹ ਦੇਖੋ ਸਾਹਮਣੇ ਮੇਰੇ ਵੱਡੇ ਭਰਾ ਦਾ ਸ਼ੋਰੂਮ ਹੈ, ਕੈਮਰਾ ਮਾਰੋ, ਉਹਨੇ ਆਪਣਾ ਖੋਲ ਲਿਆ ਵਾ, ਠੀਕ ਹੈ। ਮੇਰੇ ਛੋਟੇ ਭਰਾ ਨੇ ਵੀ ਸ਼ੋਰੂਮ ਖੋਲ ਲਿਆ ਵਾ। ਮੈਂ ਹੀ ਇਕੱਲਾ ਦੁਖੀ ਹਾਂ। ਮੇਰੇ ਮੇਰਾ ਪਰ- ਦੋ ਪਰ ਕੋਈ ਸਾਥ ਨਹੀਂ ਦਿੰਦਾ ਭਾਜੀ, ਮੈਂ ਇਕੱਲਾ ਵਾਂ, ਕੋਈ ਰਿਸ਼ਤੇਦਾਰ ਨਹੀਂ ਸਾਥ ਦਿੰਦਾ, ਸਾਰੇ ਕਰੋੜਾਪਤੀ ਆ।
ਜੋ ਸੱਚ- ਸੱਚ- ਜਿਹੜਾ ਸੱਚਾ ਬੰਦਾ ਹੁੰਦਾ ਨਾ ਭਾਈ, ਉਹ ਰੱਬ ਦੇਖਦਾ ਹੁੰਦਾ ਉਹਨੂੰ। ਇਹ ਇਮਤਿਹਾਨ ਦੀ ਘੜੀ ਹੁੰਦੀ, ਹਰ ਇੱਕ ਨਿਕਲਦੀ ਹੈ।
ਪਰਮਾਤਮਾ ਵੇਖਦਾ ਭਾਜੀ। ਮੈਂ ਇਮਾਨਦਾਰੀ ਨਾਲ ਕੰਮ ਕੀਤਾ ਇੱਥੇ ਵੀ, ਪੱਚੀ ਸਾਲ ਹੋ ਗਏ ਮੈਨੂੰ, ਮੈਂ ਇਮਾਨਦਾਰੀ ਨਾਲ ਇੱਥੇ ਕੰਮ ਕੀਤਾ ਸੰਨੀ ਬੁਟੀਕ ਤੇ, ਕਦੀ ਇੱਕ ਰੁਪਏ ਦੀ ਹੇਰਾ ਫੇਰੀ ਨਹੀਂ ਕੀਤੀ। ਪਰ ਕੋਈ ਕਿਸੇ ਰਾਜ ਦੀ ਡੇਟ 'ਚ ਸਾਥ ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ ਭਾਜੀ, ਸੱਚਾਈ ਤੁਹਾਨੂੰ ਦੱਸਾਂ।
ਕੋਈ ਨਹੀਂ ਭਾਈ, ਹੌਸਲਾ ਰੱਖੋ, ਕਿਉਂਕਿ ਇਹ ਸਮਾਂ ਜਿਹੜਾ ਨਾ ਸਾਰੇ ਤੇ ਆਉਂਦਾ, ਇਹ ਹਰ ਇੱਕ ਤੇ ਆਉਂਦਾ ਤੇ ਸਮਾਂ ਇਹ ਜਿਹੜਾ ਪ੍ਰਮਾਤਮਾ ਆਪ ਦਿੰਦਾ ਤੇ ਉਹ ਹੰਢਾਉਣ ਦੀ ਸ਼ਕਤੀ ਵੀ ਦਿੰਦਾ ਤੁਹਾਨੂੰ। ਤੁਹਾਨੂੰ ਸ਼ਕਤੀ ਦੇਖੋ, ਤੁਸੀਂ ਦੇਖੋ ਅੱਜ ਬੋਲੇ ਕਿੰਨਾ ਬੇਬਾਕ ਹੋ ਕੇ ਬੋਲੇ, ਕਿੰਨੇ ਲੋਕ ਤੁਹਾਨੂੰ ਦੇਖ ਕੇ ਸੁਣ ਕੇ ਤੁਹਾਡੀਆਂ ਵੀਡੀਓ ਬਣਾ ਕੇ ਗਏ, ਕਿੰਨੇ ਲੋਕ ਸੁਣਦੇ ਹੋਣਗੇ, ਦੇਖਣਗੇ ਤੁਹਾਨੂੰ, ਦੇਖਦੇ ਵੀ ਹੋਣੇ ਆ, ਤੁਹਾਡੀਆਂ ਕਿੰਨੀਆਂ ਵੀਡੀਓ ਵਾਇਰਲ ਵੀ ਹੁੰਦੀਆਂ ਨੇ।
ਉਹ ਭਾਜੀ, ਹੁਣ ਮੈਂ ਉੱਪਰੋਂ ਉੱਪਰੋਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ, ਅੰਦਰੋਂ ਤਾਂ ਮੈਂ ਜਿੰਨਾ ਦੁਖੀ ਆ ਨਾ, ਉਹ ਮੈਨੂੰ ਪਤਾ ਵਾ।
ਹੂੰ
ਚਲੋ ਮੇਰਾ ਹਰ ਕੋਈ ਮੈਨੂੰ ਕਹਿ ਦਿੰਦਾ ਵਾ, ਇਹ ਨਸ਼ਾ ਕਰਦਾ ਵਾ ਜੀ, ਇਹ ਤਾਂ ਡਰੱਗ ਪੀਂਦਾ ਵਾ। ਕਿਸੇ ਨੂੰ ਇਹ ਥੋੜੀ ਨਾ ਪਤਾ ਮੈਂ ਕਿਉਂ ਪੀਂਦਾ ਵਾ। ਮੇਰਾ ਇਕੱਲਾ ਪਾਨਾ ਭਾਜੀ। ਜਦੋਂ ਮੈਂ ਘਰ ਜਾਂਦਾ ਨਾ, ਮੇਰਾ ਆਪਣਾ ਮਕਾਨ ਆ ਭਾਜੀ, ਮੇਰੇ ਕੋਲ ਆਪਣਾ ਪਲਾਟ ਵੀ ਆ, ਮੇਰੇ ਕੋਲ ਆਪਣੀ, ਮੈਂ ਪੱਚੀ ਤੀਹ ਲੱਖ ਰੁਪਏ ਦਾ, ਪੰਜਾਹ ਲੱਖ ਦਾ ਮਾਲਕ ਵੀ ਆ ਇਕੱਲਾ। ਆਪਣੀ ਮਿਹਨਤ ਨਾਲ ਪੈਸਾ ਜੋੜਿਆ ਵੀ ਆ ਮੈਂ ਆਪਣਾ, ਕਿ ਇਹ ਨਹੀਂ ਕਿ ਮੈਂ ਉਜਾੜਿਆ ਵਾ, ਆਪਣੀ ਮਿਹਨਤ ਨਾਲ ਜੋੜਿਆ ਵੀ ਆ ਮੈਂ।
ਹੂੰ
ਲੱਖ ਰੁਪਇਆ ਮਹੀਨਾ ਕਮਾਨਾ ਮੈਂ। ਚਾਰ ਤਾਂ ਮੈਂ ਸੰਡੇ ਹੀ ਲਗਾਨਾ ਭਾਜੀ ਇੱਥੇ ਪੈਂਟਾਂ ਸ਼ਰਟਾਂ ਨੂੰ, ਠੀਕ ਹੈ, ਵੇਚਦਾ ਮੈਂ। ਚਾਰ ਮੈਂ ਐਤਵਾਰ ਲਗਾਨਾ ਵਾ। ਚਾਰ ਐਤਵਾਰਾਂ 'ਚ ਮੈਨੂੰ ਪੰਦਰਾਂ ਹਜ਼ਾਰ ਵੀ ਬਚਦਾ ਹੋਵੇ ਤਾਂ ਸੱਠ ਹਜ਼ਾਰ ਤਾਂ ਇਹ ਹੋ ਗਿਆ। ਵੀਹ ਹਜ਼ਾਰ ਰੁਪਇਆ ਮਹੀਨਾ ਮੇਰੀ ਨੌਕਰੀ ਹੈ, ਕਮਿਸ਼ਨ ਵੀ ਬਣਦੀ ਉੱਪਰੋਂ, ਠੀਕ ਹੈ। ਲੱਖ ਰੁਪਇਆ ਮਹੀਨਾ ਮੈਂ ਕਮਾ ਲੈਂਦਾ ਇੱਥੇ, ਠੀਕ ਹੈ।
ਪਰ ਪਰਿਵਾਰ ਨਹੀਂ ਹੈਗਾ ਨਾ?
ਪਰਿਵਾਰ ਨਹੀਂ ਹੈਗਾ ਭਾਜੀ, ਬਸ ਮੈਂ ਇਕੱਲਾ ਪਾਣਾ। ਮਕਾਨ ਮੇਰਾ ਆਪਣਾ, ਮੇਰੇ ਕੋਲ ਹਰ ਚੀਜ਼ ਹੈ ਘਰ ਦੇ ਵਿੱਚ, ਕਿਸੇ ਚੀਜ਼ ਦੀ ਕਮੀ ਨਹੀਂ। L C D, fridge, T V, washing machine, bed, ਬਹੁਤ ਵਧੀਆ। ਮੈਂ ਤਿੰਨ ਮੰਜ਼ਿਲਾ ਮਕਾਨ ਆਪਣਾ ਬਣਿਆ ਪਿਆ, ਹਰ ਚੀਜ਼ ਮੈਨੂੰ ਦਿੱਤੀ ਰੱਬ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਬਸ ਮੇਰਾ ਪਰਿਵਾਰ ਮੇਰੇ ਕੋਲ ਹੈ ਨਹੀਂਗਾ, ਤਾਂ ਮੈਂ ਡਰੱਗ ਪੀਂਦਾ।
ਤੁਸੀਂ ਕੋਸ਼ਿਸ਼ ਕੀਤੀ ਹੁਣ ਵਾਪਸ ਬੁਲਾਉਣ ਦੀ?
ਕੋਸ਼ਿਸ਼ ਮੈਂ ਭਾਜੀ ਬੜੀ ਕੀਤੀ, ਬਹੁਤ ਕੀਤੀ ਹੈ, ਬਸ ਉਹ ਆਉਣ ਨੂੰ ਤਿਆਰ ਨਹੀਂ ਹੈਗੀ। ਪੰਜ ਸਾਲ ਹੋ ਗਏ, ਅੱਜ ਮੈਂ ਇਕੱਲਾ ਰਹਿ ਰਿਹਾ ਭਾਜੀ। ਮੇਰੇ 'ਚ ਹਿੰਮਤ ਹੈ।
ਕਾਰਨ ਉਹ ਕੀ ਕਹਿੰਦੇ, ਕਾਰਨ ਕੀ ਹੈ?
ਕਾਰਨ ਇਹੀ ਹੈ ਭਾਜੀ, ਉਹ ਆਉਣ ਨੂੰ ਤਿਆਰ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਲਾਲਚ ਹੈ ਕਿ ਮੈਂ ਕੈਨੇਡਾ ਚਲੇ ਜਾਵਾਂ, ਕਿਉਂਕਿ ਤੁਹਾਨੂੰ ਪਤਾ ਹਰ ਕੋਈ ਫਾਇਦਾ ਲੈ ਕੇ ਲੱਤ ਮਾਰ ਦਿੰਦਾ। ਹੁਣ ਉਹ ਸੋਚਦੀ ਆਪਾਂ ਕੈਨੇਡਾ ਬਾਹਰ ਚਲੇ ਜਾਣਾ, ਇਹਨੂੰ ਕੀ ਕਰਨਾ ਆਪਾਂ, ਛੱਡੋ ਪਰੇ ਇਹਨੂੰ, ਠੀਕ ਹੈ ਕਿ ਨਹੀਂ? ਦੁਨੀਆ ਬਦਨਾਮ ਕਰਦੀ ਹੈ, ਹਰੇਕ ਕੋਈ ਕਹਿੰਦਾ ਡਰੱਗ ਪੀਂਦਾ, ਕਿਸੇ ਨੂੰ ਥੋੜੀ ਨਾ ਪਤਾ ਕਿਉਂ ਪੀਂਦਾ। ਮੈਂ ਇਕੱਲਾ ਪਾਨਾ ਮੇਰਾ, ਮੈਂ ਇਕੱਲਾ ਪਾਨਾ ਭਾਜੀ ਮੇਰਾ, ਮੈਂ ਇਕੱਲਾ ਵਾਂ। ਜਦੋਂ ਆਪਣੇ ਘਰ ਜਾਂਦਾ, ਇਕੱਲਾ ਕੰਧਾਂ ਦੇਖਾਂ ਮੈਂ ਆਪਣੀਆਂ, ਰੋਟੀ ਵੀ ਮੈਂ ਤੁਹਾਨੂੰ ਕੀ ਦੱਸਾਂ ਕਿੱਥੋਂ।
ਭਾਵੇਂ ਦਸ ਲੱਖ ਵੀ ਬੰਦਾ ਕਮਾ ਲਵੇ, ਜੇ ਪਰਿਵਾਰ ਹੀ ਇੰਨੀ ਗੱਲ, ਪੈਸੇ ਨੂੰ ਮੈਂ ਕੀ ਕਰੂੰਗਾ ਦੱਸੋ ਭਾਜੀ, ਕੀ ਕਰੂੰਗਾ ਦੱਸੋ, ਕਿਸ ਕੰਮ ਦਾ ਉਹ ਪੈਸਾ?
ਆਪਣੇ ਪਰਿਵਾਰ ਲਈ ਬੰਦਾ ਪੈਸਾ ਕਮਾਉਂਦਾ ਹੈ।
ਹਾਂ, ਆਪਣੇ ਪਰਿਵਾਰ 'ਚ ਹੀ ਬੰਦਾ ਪੈਸਾ ਚਾਅ ਨਾਲ ਕਮਾਉਂਦਾ ਵਾ ਕਿ ਮੇਰਾ ਪਰਿਵਾਰ ਹੈ।
ਹੂੰ
ਬੰਦੇ ਨੇ ਨਹੀਂ ਵੀ ਕੰਮ ਤੇ ਆਣਾ ਹੁੰਦਾ ਤਾਂ ਵੀ ਬੰਦਾ ਕੰਮ ਤੇ ਆਉਂਦਾ, ਨਹੀਂ ਮੈਂ ਯਾਰ ਕੰਮ ਤੇ ਜਾਣਾ, ਮੇਰਾ ਪਰਿਵਾਰ ਹੈ।
ਕੰਮ ਕਰਨਾ, ਹਾਂ।
ਮੈਂ ਕਦੀ ਆਪਣੀ ਵਾਈਫ ਨੂੰ ਕਮੀ ਨਹੀਂ ਰੱਖੀ। ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਈਓ ਭਾਵੇਂ, ਮੈਂ ਆਪਣੀ ਵਾਈਫ ਨੂੰ ਦਸ ਹਜ਼ਾਰ ਤੋਂ ਘੱਟ ਕਦੀ ਸੂਟ ਨਹੀਂ ਪਵਾਇਆ। ਦਸ ਹਜ਼ਾਰ ਤੋਂ ਘੱਟ ਕਦੀ ਮੈਨੂੰ ਸੂਟ ਨਹੀਂ ਪਵਾਇਆ। ਮੈਂ ਆਪਣੇ ਸ਼ੋਰੂਮ ਚੋਂ ਨਹੀਂ ਖਰੀਦਿਆ, ਬਾਹਰੋਂ ਖਰੀਦ ਕੇ ਉਹਨੂੰ ਸ਼ੋਰੂਮ ਤੋਂ ਲੈ ਕੇ ਦੇਣਾ ਵਧੀਆ। ਦਸ ਹਜ਼ਾਰ ਤੋਂ ਘੱਟ ਕਦੀ ਉਹਨੂੰ ਸੂਟ ਨਹੀਂ ਪਵਾਇਆ। ਕਸ਼ਮੀਰ ਮੈਂ ਉਹਨੂੰ ਘੁਮਾ ਕੇ ਲਿਆਇਆ, ਭਲੇ ਜ਼ਮਾਨੇ ਦੇ ਵਿੱਚ ਕਸ਼ਮੀਰ ਉਹਨੂੰ ਮੈਂ ਘੁਮਾ ਕੇ ਲਿਆਇਆ। ਗੱਡੀ ਤੋਂ ਥੱਲੇ ਉਹਦਾ ਪੈਰ ਨਹੀਂ ਮੈਂ ਲਾਣ ਦਿੱਤਾ। ਕਿਸੇ ਚੀਜ਼ ਦੀ ਉਹਨੂੰ ਮੈਂ ਕਮੀ ਨਹੀਂ ਰੱਖੀ, ਪਰਮਾਤਮਾ ਜਾਣਦਾ ਵਾ, ਕਦੀ ਉਹਨੂੰ ਕਮੀ ਨਹੀਂ ਰੱਖੀ। ਬਸ ਹੁਣ ਕੀ ਦੱਸਾਂ ਤੁਹਾਨੂੰ ਮੈਂ, ਆਪਣੀਆਂ ਗੱਲਾਂ ਦਿਲ ਦੀਆਂ ਬਹੁਤ ਹੈਗੀਆਂ ਵਾ, ਪਰ ਹੁਣ ਕਦੀ ਕਦੀ ਫੇਰ ਇੰਟਰਵਿਊ ਕਰਾਂਗੇ, ਫੇਰ ਪੂਰੀ ਕਰਾਂਗੇ।
ਬਿਲਕੁਲ ਭਾਈ, ਪਰ ਬਹੁਤ ਅੱਛਾ ਲੱਗਿਆ। ਚਲੋ ਕੋਈ ਨਹੀਂ, ਦੇਖੋ ਇਹ ਮਾੜਾ ਚੰਗਾ ਸਮਾਂ ਹਰ ਇੱਕ ਦੀ ਲਾਈਫ ਦੇ ਵਿੱਚ ਆਉਂਦਾ, ਉਹਨੂੰ ਹੰਢਾਉਣਾ ਸਾਨੂੰ ਆਉਣਾ ਚਾਹੀਦਾ।
ਹਾਂ,
ਤੇ ਪਰਮਾਤਮਾ ਨੂੰ ਅਰਦਾਸ ਕਰੋ ਹਮੇਸ਼ਾ, ਤੁਸੀਂ ਅ, ਰੱਬ ਦੇ ਬੰਦੇ ਹੋ, ਪਰਮਾਤਮਾ ਨੂੰ ਅਰਦਾਸ ਕਰੋ, ਪਰਮਾਤਮਾ ਉਹ ਵੀ ਦਿਨ ਚੰਗੇ ਲੈ ਕੇ ਆਏਗਾ। ਅਸੀਂ ਦੁਆ ਕਰਦੇ ਹਾਂ, ਤੁਸੀਂ ਸਾਰੇ ਪਲੀਜ਼ ਦੁਆ ਜ਼ਰੂਰ ਕਰਿਓ ਕਿ ਬਾਈ ਦੀ ਲਾਈਫ ਜਿਹੜੀ ਸੈਟਲ ਹੋਵੇ। ਅਸੀਂ ਵੀ ਇਹੀ ਚਾਹੁੰਦੇ ਆ, ਸਾਰੇ ਲਾਈਫ ਸੈਟਲ ਹੋਵੇ।
ਕੋਈ ਭਾਈ ਸਾਥ ਨਹੀਂ ਦਿੰਦਾ, ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ, ਕੋਈ ਫੋਨ ਵੀ ਨਹੀਂ ਕਰਦਾ, ਕੋਈ ਫੋਨ ਵੀ ਨਹੀਂ ਕਰੂਗਾ।
ਹੂੰ
ਅਗਲਾ ਪਤਾ ਕੀ ਸੋਚੂਗਾ, ਪਤਾ ਨਹੀਂ ਇਹ ਕੁਛ ਮੇਰੇ ਤੋਂ ਮੰਗ ਹੀ ਨਾ ਲਵੇ।
ਹਾਂ, ਹੂੰ।
ਭਾਵੇਂ ਮੈਂ ਦੇਣਾ ਵੀ ਹੋਵੇ ਨਾ ਅਗਲੇ ਨੂੰ, ਅਗਲਾ ਸੋਚਦਾ ਮੇਰੇ ਤੋਂ ਕੁਛ ਮੰਗ ਹੀ ਨਾ ਲਵੇ, ਮੰਗ ਹੀ ਨਾ ਲਵੇ।
ਮੇਰੇ ਤੋਂ ਕੋਈ ਮੰਗ ਹੀ ਨਹੀਂ।
ਚਾਹੇ ਕੋਈ ਸਗਾ ਭਰਾ ਵੀ ਹੈ ਨਾ, ਕੋਈ ਨਹੀਂ ਸਾਥ ਦਿੰਦਾ। ਅੱਜ ਕੱਲ ਕੋਈ ਚਾਰ ਫੁਲਕੇ ਨਹੀਂ ਦੇ ਕੇ ਰਾਜੀ, ਆਪਣੇ ਨੂੰ ਨਹੀਂ ਦੇ ਕੇ ਰਾਜੀ।
ਹੂੰ
ਜਿਹੜੇ ਮੰਦਰ ਧਰਮ ਜਾਂ ਕਿਤੇ ਬਾਬਿਆਂ ਦੇ ਜਾਓਗੇ ਨਾ, ਉੱਥੇ ਦਸ ਦਸ ਬਾਬਿਆਂ ਦੀਆਂ ਰੋਟੀਆਂ ਬਣਾ ਕੇ ਘਰ ਦੇ ਦੇਓਗੇ, ਚਾਚੇ ਹੋ ਗਏ, ਭਰਾ ਹੋ ਗਏ, ਠੀਕ ਹੈ ਨਾ, ਆਪਣੇ ਨੂੰ ਚਾਰ ਫੁਲਕੇ ਨਹੀਂ ਦੇਣਗੇ।
ਹੂੰ ਹਾਂ, ਆਪਣਾ ਨੂੰ ਨਹੀਂ ਖਵਾਉਣਗੇ।
ਦੱਸੋ ਕਿੱਦਾਂ ਦੀ ਮਹਾਰਾਜ, ਕਿੱਦਾਂ ਦਾ ਟਾਈਮ ਹੈ? ਦੇਖੋ ਜੀ, ਆਹ ਟਾਈਮ ਚੱਲ ਰਿਹਾ ਵਾ। ਜਿਨ੍ਹਾਂ ਨੇ ਨਾਮ ਤਾਂ ਲਿਆ ਨਾ, ਉਹ ਕਹਿਣਗੇ ਗੁਰੂ ਜੀ ਕਿ ਅੱਜ ਪੱਚੀ ਬੰਦਿਆਂ ਦੀ ਰੋਟੀ ਹੈ, ਫਟਾਫਟ ਪੂਰੀ ਰਾਤ ਲਾ ਕੇ ਰੋਟੀਆਂ ਬਣਾ ਕੇ ਉਹਨਾਂ ਨੂੰ ਦੇ ਕੇ ਆਣਗੇ।
ਹਾਂ, ਹੂੰ ਹੂੰ ਹੂੰ
ਜਿਹੜਾ ਘਰ ਬੰਦਾ ਬੈਠਾ ਉਹਨੂੰ ਕੋਈ ਪੁੱਛਦਾ ਵੀ ਨਹੀਂ, ਤੂੰ ਚਾਹ ਪੀਤੀ ਹੈ ਕਿ ਨਹੀਂ, ਤੂੰ ਉੱਠ ਜਾ। ਚਾਹੇ ਉਹਦਾ ਮੈਂ ਭਤੀਜਾ ਵਾਂ, ਚਾਹੇ ਮੈਂ ਕਿਸੇ ਦਾ ਭਰਾ ਵਾਂ, ਕਿਸੇ ਦਾ ਦਿਓਰ ਹਾਂ, ਕਹਿਣਾ ਨਹੀਂ ਉੱਠ ਜਾ, ਤੂੰ ਉੱਠ ਜਾ, ਚਾਹ ਪੀ ਲੈ ਜਾਂ ਤੂੰ ਰੋਟੀ ਖਾ ਲੈ, ਕਿਸੇ ਨੇ ਨਹੀਂ ਕਹਿਣਾ।
ਹੂੰ
ਸੱਚਾਈ ਹੈ।
ਬਾਬੇ ਬਾਬੇ ਨੂੰ ਖੁਸ਼ ਕਰ ਦੇਣਾ ਨਾ ਆਪਣੇ ਨੂੰ
ਹਾਂ, ਬਾਬਿਆਂ ਨੂੰ ਖੁਸ਼ ਕਰ ਦੇਣਾ ਮੈਂ, ਮੰਦਰਾਂ 'ਚ ਜਾ ਕੇ ਰੋਟੀਆਂ ਦੇ ਆਣੀਆਂ ਮੈਂ ਦਸ ਦਸ ਬੰਦਿਆਂ ਨੂੰ। ਘਰ ਜਿਹੜਾ ਬੰਦਾ ਬੈਠਾ ਉਹਨੂੰ ਚਾਰ ਫੁਲਕੇ ਨਹੀਂ ਦੇਣੇ। ਸੱਚਾਈ ਹੈ। ਮੈਂ ਤਾਂ ਜਨਤਾ ਅੱਗੇ ਇਹੀ ਅਪੀਲ ਕਰੂੰਗਾ, ਇਹੀ ਅਪੀਲ ਕਿ ਸਹੀ ਬੰਦਾ ਚੁਣਿਓ, ਸਹੀ ਬੰਦਾ। ਤੁਹਾਨੂੰ ਹੀ ਪਤਾ ਹਿੰਦੁਸਤਾਨ ਦਾ ਨਾਂ ਕਿੰਨਾ ਰੋਸ਼ਨ ਕੀਤਾ ਵਾ ਇਸ ਟਾਈਮ, ਹਿੰਦੁਸਤਾਨ ਦਾ ਵਰਲਡ 'ਚ ਨਾਮ ਹੈ ਇਸ ਟਾਈਮ। ਸਾਡਾ ਪਾਸਪੋਰਟ ਹੈ ਜਿਹੜਾ, ਕਿੰਨੇ ਦੇਸ਼ਾਂ ਦੇ ਵੀਜ਼ੇ ਸਾਨੂੰ ਉਦਾਂ ਹੀ ਲੱਗਦੇ ਨੇ ਕਿ ਆਓ ਤੁਸੀਂ ਹਿੰਦੁਸਤਾਨੀ ਹੋ।
ਲਵਾਉਂਦਾ, ਸਹੀ ਗੱਲ।
ਪਾਕਿਸਤਾਨ ਪਾਕਿਸਤਾਨ ਦੀਆਂ ਅੱਧੇ ਨਾਲੋਂ ਜ਼ਿਆਦਾ ਕੁੜੀਆਂ ਹਿੰਦੁਸਤਾਨ ਦੇ ਮੁੰਡਿਆਂ ਦੇ ਨਾਲ, ਹਿੰਦੁਸਤਾਨ ਦੇ ਮੁੰਡਿਆਂ ਨਾਲ ਵਿਆਹ ਕਰਾਉਣ ਨੂੰ ਤਿਆਰ ਹੈ ਪਾਕਿਸਤਾਨ ਦੀਆਂ ਅੱਧੀਆਂ ਕੁੜੀਆਂ।
ਹੂੰ ਹੂੰ
ਤੇ ਫੇਸਬੁੱਕ ਚੈੱਕ ਕਰਦੇ ਹੀ ਹੋਣੇ, ਦੇਖਦੇ ਹੀ ਹੋਣੇ ਆ ਕਿ ਇੰਡੀਅਨ ਮੁੰਡਾ ਪਾਕਿਸਤਾਨ ਦੀਆਂ ਕੁੜੀਆਂ ਨੱਠੀਆਂ ਵਿਆਹ ਕਰਾਉਣ ਨੂੰ ਤਿਆਰ ਹੈ, ਕਿਉਂਕਿ ਇੰਡੀਆ ਦਾ ਇੰਨਾ ਨਾਮ ਮੋਦੀ ਜੀ ਨੇ ਕੀਤਾ ਵਾ।
ਹੂੰ
ਆਪਾਂ ਤਾਂ ਮੋਦੀ ਜੀ ਨੂੰ ਸਲੂਟ ਮਾਰਦੇ ਆ ਕਿ ਉਹਨਾਂ ਨੇ ਬਹੁਤ ਅੱਛੇ ਕੰਮ ਕੀਤੇ ਆ। ਠੀਕ ਹੈ, ਮੈਂ ਤਾਂ ਇਹੀ ਅਪੀਲ ਕਰੂੰਗਾ, ਜਿਹੜਾ ਰਾਜਾ ਵਾ ਸਰਕਾਰ ਉਹਦੀ ਲੈ ਕੇ ਆਓ, ਜਿਹੜਾ ਰਾਜਾ ਵਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ, ਤੇ ਜਿੰਨੇ ਲੋਕ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।